ਨਾ ਫਿਰ ਰੋਕੋ ਆਪਦੇ ਬੱਚਿਆਂ ਨੂੰ, ਮੈਂ ਕਿਹੜਾ ਕਹਿੰਦੀ ਆ ਵੀ ਮੇਰੇ ਰੀਲਾਂ ਦੇਖੋ, ਨਾ ਦੇਖਿਆ ਕਰਨ ਮੇਰੇ ਰੀਲਾਂ ਉਹ।
ਪੰਜਾਬ ਸੁਧਰੇ ਚਾਹੇ ਨਾ ਸੁਧਰੇ, ਠੀਕ ਆ? ਜੇ ਤੂੰ ਵੀਡੀਓ ਪਾਉਣਾ ਨਾ ਹਟੀ ਨਾ, ਤਾਂ ਤੈਨੂੰ ਚੰਗੀ ਤਰ੍ਹਾਂ ਸੁਧਾਰ ਕੇ ਜਾਵਾਂਗੇ।
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ? ਅੱਛਾ, ਸੋਹਣੀ ਲੱਗਦੀ ਹੈ ਮੈਂ? ਅਸੀਂ ਹੈ ਹੀ ਸੋਹਣੇ ਹੈਗੇ। ਅੱਛਾ, ਲਿਪਸਟਿਕ ਦਾ ਸ਼ੇਡ ਸੋਹਣਾ ਲੱਗਦਾ। ਹਾਂਜੀ, ਮੈਂ ਏਅਰਿੰਗਸ ਵੀ ਨਵੇਂ ਲਏ ਨੇ ਆਪਦੇ। ਹਾਂਜੀ, ਪਾਉਣੀ ਹੈ ਨਵੀਂ ਰੀਲ। ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ, ਨਾਲੇ ਲਾਈਕ। ਅੱਜ ਮੈਂ ਕਲੈਬ ਕਰਨ ਜਾਣੀ ਸੀ ਕਿਸੇ ਦੁਕਾਨ ਦੀ, ਉੱਥੇ ਵੀ ਮੈਥੋਂ ਜਾਇਆ ਨਹੀਂ ਗਿਆ ਬਿਜੀ ਰਹਿਣ ਕਰਕੇ। ਆਹ ਦੇਖੋ, ਅੱਜ ਮੈਂ ਚਾਹ ਬਣਾਈ ਜਾਂਦੀ ਹੈਗੀ, ਕਿਉਂਕਿ ਆਪਣੇ ਲਵੇ ਅੱਜ ਕੌਫੀ ਮੁੱਕੀ ਪਈ ਸੀ, ਤਾਂ ਕਰਕੇ ਅੱਜ ਮੈਨੂੰ ਚਾਹ ਪੀਣੀ ਪਊਗੀ, ਨਹੀਂ ਤਾਂ ਆਪਾਂ ਕਿੱਥੇ ਪੀਂਦੇ ਚਾਹ। ਅੱਜ ਮੇਰੀ ਕੁਛ ਗਾਇਸ ਤਬੀਅਤ ਵੀ ਠੀਕ ਨਹੀਂ ਸੀਗੀ, ਮੈਂ ਫਿਰ ਵੀ ਤੁਹਾਡੇ ਕਰਕੇ ਲਾਈਵ ਆਈ, ਕਿਉਂਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋਗੇ। ਓਫੋ, ਮੈਂ ਆਪਦਾ ਗੈਸ ਔਨ ਹੀ ਕਰਨਾ ਭੁੱਲ ਗਈ ਤੁਹਾਡੇ ਲਾਈਵ ਹੋਣ ਦੇ ਚੱਕਰ 'ਚ। ਚਲੋ 2 ਮਿੰਟ ਰੁਕੋ, ਮੈਂ ਆਪਦੀ ਚਾਹ ਔਨ ਕਰਦਾ, ਚਾਹ ਗੈਸ। ਅੱਜ ਗਾਇਸ ਮੈਨੂੰ ਚਾਹ ਵੀ ਸਿੰਪਲ ਕੱਪ 'ਚ ਪੀਣੀ ਪੈ ਰਹੀ ਹੈ, ਕਿਉਂਕਿ ਲੈਕਸੀ ਨੇ ਕੱਲ੍ਹ ਕੱਪ ਤੋੜਤਾ, ਤੇ ਆਪਾਂ ਕੋਈ ਨਹੀਂ, ਆਪਾਂ ਕੱਪ ਵੀ ਲੈ ਕੇ ਆਵਾਂਗੇ। ਹੁਣ ਆਪਾਂ ਬਹਿ ਕੇ ਚਾਹ ਪੀਨੇ ਹੈਗੇ।
ਹੈ ਕੁੜੇ ਸੁਮਨਾ, ਤੂੰ ਆਪਦੀ ਚਾਹ ਤਾਂ ਬਣਾ ਲਈ, ਮੇਰੀ ਵੀ ਬਣਾ ਲਿਆਉਂਦੀ।
ਉਹ ਮੰਮੀ, ਮੈਂ ਤਾਂ ਲਾਈਵ ਹੋਣ ਦੇ ਚੱਕਰ 'ਚ ਮੈਂ ਤਾਂ ਤੁਹਾਡਾ ਪਾਣੀ ਪਾਉਣਾ ਭੁੱਲ ਗਈ।
ਤੂੰ ਸਾਰਾ ਦਿਨ ਇਹਦੇ ਤੇ ਉਂਗਲਾਂ ਮਾਰੀ ਜਾਂਦੀ ਐ। ਹੈ ਕਦੇ ਕਹਿੰਦੀ ਮੈਂ ਲਾਈਵ ਹੋ ਗਈ, ਕਦੇ ਮੈਂ ਕਹਿੰਦੀ ਹਾਂ ਰੀਲਾਂ ਪਾਉਣੀ ਆ। ਤੂੰ ਆਪ ਤਾਂ ਚਾਹ ਆਪਦਾ ਖਾ ਪੀ ਲੈਨੀ ਐ, ਤੂੰ ਸਾਡਾ ਵੀ ਪੁੱਛ ਲਿਆ ਕਰ ਵੀ ਭੁੱਖੇ ਹੋ ਕਿ ਤਿਹਾਏ ਹੋ ਤੁਸੀਂ, ਕਿ ਖਾ ਲਈ ਰੋਟੀ ਕਿ ਨਹੀਂ ਖਾਧੀ।
ਓਹੋ ਮੰਮੀ, ਚੁੱਪ ਕਰ ਜਾਓ ਤੁਸੀਂ, ਲਾਈਵ ਚੱਲੀ ਜਾਂਦਾ ਗਾ, ਸਾਰੇ ਸੁਣਦੇ ਨੇ। ਇਹ ਕੀ ਸੋਚਣਗੇ ਮੇਰੇ ਬਾਰੇ ਵੀ ਇਹਦੀ ਬੇਇੱਜ਼ਤੀ ਕਰੀ ਜਾਂਦੇ ਨੇ ਘਰ ਦੀ।
ਮੈਨੂੰ ਇਸ ਦਾ ਡਰ ਨਹੀਂ ਮਾਰ ਗਿਆ ਇਹਨਾਂ ਦਾ। ਮੈਂ ਵੀ ਦੱਸਾਂ ਨਾ ਵੀ ਸਾਰਾ ਦਿਨ ਰੀਲਾਂ ਬਣਾਈ ਜਾਂਦੀ ਐ, ਹੋਰ ਤਾਂ ਕੋਈ ਕੰਮ ਦਾ ਫਿਕਰ ਨਹੀਂ ਇਹਨੂੰ ਘਰ 'ਚ। ਆ ਤੇਰਾ ਲਾਈਵ ਕਰਕੇ ਹੁਣ ਸਾਡਾ ਬੋਲਣਾ ਵੀ ਬੰਦ ਕਰੇਂਗੀ, ਸਾਡਾ ਸਾਹ ਬੰਦ ਕਰਨਾ ਤੈਂ।
ਕਿਉਂ ਮੰਮੀ, ਤੁਸੀਂ ਜਲੂਸ ਕੱਢੀ ਜਾਂਦੇ ਹੋਗੇ? ਤੁਹਾਨੂੰ ਐਂ ਪਤਾ ਇਸ ਟਾਈਮ ਮੈਨੂੰ 10,000 ਬੰਦਾ ਦੇਖੀ ਜਾਂਦਾ। ਕੋਈ ਨਾ, ਬਣਾ ਲਿਆਉਂਦੀ ਹੈਗੀ ਚਾਹ। ਕੋਈ ਨਾ ਗਾਇਸ, ਤੁਸੀਂ ਇਹਨਾਂ ਨੂੰ ਇਗਨੋਰ ਕਰੋ, ਇਹ ਤਾਂ ਐਵੇਂ ਬੋਲਦੇ ਰਹਿੰਦੇ ਨੇ।
ਜੇ ਮਾੜਾ ਜਿਹਾ ਚਾਹ ਨੂੰ ਕਹਿਤਾ ਤਾਂ ਆਕੜ ਕੇ ਤੁਰ ਗਈ ਹੈ। ਬਗਾਨੇ ਘਰੇ ਜਾਣਾ ਕੱਲ ਨੂੰ, ਅਗਲਾ ਫਿਰ ਮਾਂ ਪਿਓ ਨੂੰ ਕਹਿਣ ਲੱਗ ਜਾਂਦਾ ਵੀ ਉਹਨਾਂ ਨੇ ਨੀ ਚੱਜ ਦੀ ਮੱਤ ਦਿੱਤੀ ਹੈਗੀ। ਮੈਂ ਕੀ ਕਰਾਂ, ਬਥੇਰਾ ਸਮਝਾ ਸਮਝਾ ਥੱਕ ਗਈ, ਸਮਝਦੀ ਵੀ ਨਹੀਂ ਹੈਗੀ, ਸਾਰਾ ਦਿਨ ਮੋਬਾਈਲ ਹੀ ਹੱਥ 'ਚ ਰੱਖਦੀ ਹੈ। ਚੱਲ ਮਨਾ ਪੈ ਜਾ ਤੂੰ ਤਾਂ, ਕੀ ਕਰੇਂਗੀ ਕਹਿ ਕੇ ਜਦ ਕੋਈ ਮੰਨਦਾ ਹੀ ਨਹੀਂ। ਆਏ ਹਾਏ।
ਹੋਰ ਭੈਣ, ਪੈ ਗਈ ਸੀ?
ਹਾਂ, ਆਪਣੇ ਕੰਮ ਜਿਹਾ ਕਰਕੇ ਪੈ ਗਈ ਸੀ।
ਨਿਮੇੜ ਲੈ ਕੰਮ?
ਹਾਂ, ਮੈਂ ਤਾਂ ਨਿਮੇੜ ਲਿਆ, ਤੂੰ ਨਿਮੇੜਿਆ ਹੀ?
ਮੈਂ ਤਾਂ ਕੰਮ ਨਿਮੇੜਿਆ ਹੀ ਭੈਣੇ, ਕੰਮ ਨੂੰ ਤਾਂ ਛੱਡ ਪਰਾਂ, ਮੈਂ ਤਾਂ ਇੱਕ ਲਾਂਬਾ ਲੈ ਕੇ ਆਈ ਸੀ।
ਹਾਂ, ਲਾਂਬਾ ਕਾਹਦਾ ਭੈਣੇ?
ਮੈਂ ਤਾਂ ਤੁਹਾਡੀ ਸੁਮਨ ਖਾਤਰ ਲਾਂਬਾ ਲੈ ਕੇ ਆਈ ਸੀ।
ਅਹੀ ਜੀ ਕੀ ਗੱਲ ਹੋ ਗਈ ਕੁੜੇ, ਜਿਹੜਾ ਲਾਂਬਾ ਲੈ ਕੇ ਆ ਗਈ ਭੈਣੇ ਤੂੰ?
ਕਿਹੜੀਆਂ ਰੀਲਾਂ ਜਿਹੀਆਂ ਬਣਾਉਂਦੀਆਂ ਨੈੱਟ ਤੇ ਨਾ, ਸਾਰੇ ਜਵਾਕ ਦੇਖਦੇ ਨੇ, ਸਾਰੇ ਜਵਾਕ ਵਿਗੜ ਗਏ।
ਕੀ ਕਰਾਂ ਭੈਣੇ, ਮੈਂ ਤਾਂ ਸਮਝਾ ਸਮਝਾ ਥੱਕ ਗਈ। ਮੇਰੇ ਨਾਲ ਤਾਂ ਆਪ ਰੋਜ਼ ਲੜਦੀ ਹੈਗੀ, ਗੱਲ ਹੀ ਨਹੀਂ ਮੇਰੀ ਸੁਣਦੀ ਹੈਗੀ।
ਪਰ ਮੈਂ ਤਾਂ ਐਂ ਕਹਿੰਦੀ ਆ, ਜਾਂ ਤਾਂ ਉਹਨੂੰ ਸਮਝਾ ਲਓ ਜਾਂ ਤਾਂ ਉਹਨੂੰ ਮੋਬਾਈਲ ਫੜ ਲਓ। ਸਾਰੇ ਜਵਾਕ ਨਾ ਪੱਟ ਤੇ ਉਹਨੇ ਤਾਂ।
ਮੈਂ ਤਾਂ ਭੈਣੇ ਬਥੇਰਾ ਮੱਥਾ ਮਾਰਦੀ ਆਂ, ਸਮਝਾ ਸਮਝਾ ਥੱਕ ਗਈ, ਮੇਰੇ ਤਾਂ ਗੱਲ ਨਹੀਂ ਸੁਣਦੀ। ਜੇ ਤੈਥੋਂ ਸਮਝਦੀ ਹੈ ਤੂੰ ਸਮਝਾ ਦੇ, ਉਹ ਅੰਦਰ ਫਿਰਦੀ ਹੈਗੀ।
ਚੱਲ ਠੀਕ ਆ ਭੈਣੇ, ਮੈਂ ਸਮਝਾ ਕੇ ਦੇਖਦੀ ਆ, ਮੈਂ ਪੱਟਦੀ ਆਂ ਉਹਦੀ ਗੁੱਤ।
ਅੱਜ ਤਾਂ ਮੈਂ ਫੋਟੋ ਖਿੱਚਦੀ ਹਾਂ, ਮੇਰਾ ਨਵਾਂ ਸੂਟ ਪਾਇਆ, ਨਵੇਂ ਫੋਨ 'ਚ ਵੀ ਪੋਸਟ ਪਾਉਂਗੀ। ਚੁੰਨੀ ਐ ਕਰਕੇ ਖਿੱਚੂਗੀ, ਫਿਲਟਰ ਲਾਉਣਾ ਪਊਗਾ, ਸੋਹਣਾ ਹੈ ਫਿਰ।
ਨੀ ਕੁੜੀਏ, ਕਿਉਂ ਗੰਦ ਪਾਏਗਾ? ਕਿਉਂ ਲੋਕਾਂ ਦੇ ਜਵਾਕ ਵਿਗਾੜੀ ਜਾਂਦੀ ਆ? ਹਟ ਜਾ।
ਕੀ ਹੋ ਗਿਆ ਚਾਚੀ, ਕਿਉਂ ਬੋਲੀ ਜਾਂਦੀ ਐ? ਕੀ ਕਹਿਤਾ ਮੈਂ ਤੈਨੂੰ?
ਆ ਕਿਹੜੀਆਂ ਫੋਟੋਆਂ ਜਿਹੀਆਂ ਖਿੱਚਦੀਆਂ ਗੀ, ਪਤਾ ਕਿੰਨੇ ਜਵਾਕ ਵਿਗੜ ਗਏ। ਮੇਰਾ ਪੋਤਾ ਤਾਂ ਜਮੀ ਨੀ ਕੰਮ ਕਰਦਾ, ਸਾਰਾ ਦਿਨ ਤੇਰੀਆਂ ਰੀਲਾਂ ਦੇਖੀ ਜਾਂਦਾ।
ਗੰਦ ਨੂੰ ਚਾਚੀ ਗੰਦ ਕੀ ਪਾਤਾ ਮੈਂ? ਰੀਲਾਂ ਹੀ ਬਣਾਉਣੀਆਂ ਜਾਂ ਮੈਂ ਫੋਟੋਆਂ ਖਿੱਚਦੀ ਆਂ, ਆਪਦੇ ਸ਼ੌਂਕ ਹੀ ਪੂਰੇ ਕਰਦੀ ਆਂ। ਕੀ ਤੁਹਾਡੇ ਮੈਂ ਜਵਾਕ ਵਿਗਾੜ ਤੇ? ਜੇ ਮੈਂ ਚਾਚੀ ਤੁਹਾਨੂੰ ਚੰਗੀ ਨਹੀਂ ਲੱਗਦੀ, ਮੇਰੇ ਰੀਲਾਂ ਨਾ ਦੇਖਿਆ ਕਰੋ। ਮੈਂ ਕਿਹੜਾ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਮੇਰੇ ਰੀਲਾਂ ਦੇਖੋ।
ਨਹੀਂ ਤੈਨੂੰ ਤਾਂ ਨਹੀਂ ਸ਼ਰਮ, ਗਿੱਠ ਗਿੱਠ ਦੇ ਪਾ ਕੇ ਕੱਪੜੇ ਰੀਲਾਂ ਬਣਾਉਣ ਬਹਿ ਜਾਂਦੀ ਹੈਗੀ। ਜੇ ਨਹੀਂ ਕਿਸੇ ਦੀ ਹੋਰ ਸ਼ਰਮ ਕਰਨੀ, ਆਪਦੀ ਮਾਂ ਦੀ ਤਾਂ ਸ਼ਰਮ ਮੰਨ ਲੈ।
ਸ਼ਰਮ ਨੂੰ ਚਾਚੀ ਮੈਂ ਕੀ ਕਰਤਾ? ਕੱਲੇ ਰੀਲਾਂ ਹੀ ਬਣਾਉਣੀਆਂ। ਪਤਾ ਹੀ ਅੱਜ ਕੱਲ੍ਹ ਲੋਕ ਕਾਹਨੂੰ ਜਰਦੇ ਨੇ ਕਿਸੇ ਦੀ ਚੜ੍ਹਾਈ ਨੂੰ ਦੇਖ ਕੇ।
ਲੈ ਸਮਝਾ ਲਓ, ਸਮਝਾਉਣ ਦਾ ਟਾਈਮ ਹੀ ਨਹੀਂਗਾ। ਇਹੋ ਜੀ ਚੜਾਈ ਨੂੰ ਤਾਂ ਉਹੀ ਚੰਗੀ।
ਹਾਂ ਲੈ, ਕੱਲ੍ਹ ਸਿਰ ਤੇ ਚੁੰਨੀ ਲੈ ਕੇ ਰੀਲ ਪਾਈ ਸੀਗੀ, ਜਮਾ ਵੀ ਨਹੀਂ ਚੜੀ ਹੈਗੀ। ਸ਼ਾਇਦ ਲੋਕਾਂ ਨੂੰ ਪਸੰਦ ਨਹੀਂ। ਕੋਈ ਨਾ, ਹੁਣ ਮੈਂ ਸਿਰ ਤੇ ਚੁੰਨੀ ਲੈ ਕੇ ਰੀਲ ਪਾਉਂਦੀ ਵੀ ਨਹੀਂ।
ਹੈਲੋ, ਕਿਵੇਂ ਆ ਸੁਮਨ?
ਵਧੀਆ ਵੀਰਪਾਲ, ਉਹ ਚੇਅਰ ਚੱਕ ਲਿਆ।
ਓਕੇ, ਹੋਰ ਕਿਵੇਂ, ਠੀਕ ਹੈ? ਵਧੀਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਹੈ, ਵਧੀਆ। ਕਿਵੇਂ ਕੱਲੀ ਗੱਲਾਂ ਹੀ ਮਾਰੀ ਜਾਂਦੀ ਹੈ, ਕੀ ਗੱਲ ਹੋ ਗਈ?
ਉਹ ਤਾਂ ਮੈਂ ਵੀਰਪਾਲ ਕੱਲ੍ਹ ਸਿਰ ਤੇ ਚੁੰਨੀ ਲੈ ਕੇ ਰੀਲ ਪਾਈ ਸੀਗੀ, ਜਮਾ ਵੀ ਨਹੀਂ ਚੜੀ ਹੈਗੀ।
ਅੱਛਾ,
ਸ਼ਾਇਦ ਲੋਕਾਂ ਨੂੰ ਪਸੰਦ ਨਹੀਂ ਆਈ ਹੈਗੀ। ਹੁਣ ਤਾਂ ਮੈਂ ਹੀ ਸੋਚਿਆ ਵੀ ਚੁੰਨੀ ਲੈ ਕੇ ਰੀਲ ਨਹੀਂ ਪਾਉਂਦੀ ਹੈਗੀ। ਨਾਲੇ ਵੀਰਪਾਲ ਤੂੰ ਲੇਟ ਕਿਵੇਂ ਹੋ ਗਈ? ਮੈਂ ਤੈਨੂੰ ਕਦੋਂ ਦਾ ਫੋਨ ਕੀਤਾ ਗਾ।
ਤੁਰ ਕੇ ਆਈ ਆ ਸੁਮਨ, ਘਰ ਪਤਾ ਤੁਹਾਡਾ ਕਿੱਡੀ ਦੂਰ ਹੈਗਾ।
ਤੁਹਾਡੇ ਹਸਬੈਂਡ ਨੂੰ ਕਹਿ ਜਾਂਦੇ, ਉਹ ਛੱਡ ਜਾਂਦੇ।
ਉਹ ਘਰੇ ਨਹੀਂ ਸੀ ਹੈਗੇ, ਨਹੀਂ ਤੇ ਛੱਡ ਜਾਂਦੇ।
ਚਲੋ ਛੱਡੋ, ਹੁਣ ਤੁਸੀਂ ਮੈਨੂੰ ਐਂ ਦੱਸੋ, ਪਾਣੀ ਪੀਓਗੇ, ਕੋਲਡ ਡਰਿੰਕ ਪੀਓਗੇ?
ਪਾਣੀ ਪੀ ਲੂੰ ਮੈਂ ਤਾਂ।
ਮੰਮੀ, ਆ ਪਾਣੀ ਲੈ ਕੇ ਆਇਓ।
ਤੇਰਾ ਕੰਮ ਸਹੀ ਹੈ ਸੁਮਨ, ਮੈਥੋਂ ਤਾਂ ਨਾ ਘਰ ਦੇ ਸਾਰਾ ਕੰਮ ਕਰਾਉਂਦੇ ਨੇ, ਹੁਣ ਸਾਰਾ ਕਰਕੇ ਆਈ ਆਂ, ਜਾ ਕੇ ਕੰਮ ਸਾਰਾ ਕਰੂੰਗੀ।
ਮੈਂ ਵੀਰਪਾਲ ਇੱਧਰ ਵੀ ਜੀ ਰਹਿੰਦੀ ਹਾਂ, ਕਦੇ ਮੈਨੂੰ ਲਾਈਵ ਹੋਣਾ ਪੈਂਦਾ, ਰੋਜ਼ ਮੈਂ ਵੀਡੀਓ ਅਪਲੋਡ ਕਰਦੀ ਹਾਂ ਆਪਦੀ, ਫਿਰ ਮੈਨੂੰ ਪ੍ਰਮੋਸ਼ਨਾਂ 'ਤੇ ਵੀ ਜਾਣਾ ਪੈਂਦਾ। ਮੈਂ ਤਾਂ ਘਰ ਦੇ ਕੰਮ ਕਰਦੀ ਨਹੀਂ ਹੈਗੀ, ਮੈਂ ਤਾਂ ਫੋਨ 'ਤੇ ਹੀ ਰਹਿੰਦੀ ਹਾਂ ਬਸ।
ਮੈਨੂੰ ਤਾਂ ਸੁਮਨ ਘਰ ਦੇ ਕੰਮ ਬਾਹਲੇ ਰਹਿੰਦੇ ਆ ਭੈਣੇ, ਮੈਂ ਤਾਂ ਸਾਰੇ ਕੰਮ ਕਰਨਾ ਪੈਂਦਾ ਹੈਗਾ ਘਰ ਦਾ।
ਪਹਿਲਾਂ ਤਾਂ ਕੱਲੀ ਮੰਗਦੀ ਤੀ, ਹੁਣ ਆਹ ਇੱਕ ਹੋਰ ਰੋਡੀ ਲਾ ਲਈ, ਕਦੇ ਚਾਹ ਕਰ ਦੇ, ਕਦੇ ਪਾਣੀ ਲਿਆ ਦੇ, ਬੈਠੀ ਹੁਕਮ ਚਲਾਈ ਜਾਊਗੀ ਮੇਰੇ ਤੇ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਇੱਕ ਗਲਾਸ ਪਾਣੀ ਦਾ ਮੰਮੀ ਮੈਨੂੰ ਲਿਆ ਦਿੰਦੇ, ਹੁਣ ਆਏ ਤਾਂ ਹੈਗੇ ਸੀ। ਨਾਲੇ ਮੰਮੀ ਤੁਹਾਨੂੰ ਐ ਨਹੀਂ ਪਤਾ ਵੀ ਆਪਾਂ ਗੈਸਟਾਂ ਨੂੰ ਕਿਵੇਂ ਦਿੰਦੇ ਹੈਗੇ ਚਾਹ ਪਾਣੀ, ਕਿਹੜੇ ਗਲਾਸ 'ਚ ਦਿੰਦੇ ਹੈਗੇ? ਕੱਚ ਦਾ ਗਲਾਸ ਤਾਂ ਲੈ ਆਉਂਦੇ।
ਫੇਰ ਕੀ ਹੋ ਗਿਆ ਜੇ ਮੈਂ ਸਟੀਲ ਦੇ ਗਲਾਸ 'ਚ ਲਿਆਤਾ ਹੈ? ਇਹਨੂੰ ਕੁੜੀ ਨੂੰ ਤਾਂ ਪਾਣੀ ਮੈਂ ਤਾਂ ਲਿਆਤਾ, ਇਹ ਬਾਹਰੋਂ ਆਈ ਹੋਈ ਸੀ। ਤੂੰ ਤਾਂ ਆਪੇ ਚੱਕ ਕੇ ਵੀ ਪੀ ਸਕਦੀ ਆ ਉੱਥੋਂ।
ਸੁਣ, ਮੇਰੀ ਗੱਲ ਸੁਣ, ਪਹਿਲਾਂ ਮੇਰੀਆਂ ਰੀਲਾਂ ਨਾ ਲੱਖਾਂ 'ਚ ਜਾਂਦੀਆਂ ਸੀਗੀਆਂ, ਹੁਣ ਤਾਂ ਅੜੀਏ 20,000 ਤੇ ਰਹਿ ਗਈਆਂ। ਤੇਰੀਆਂ ਰੀਲਾਂ ਵਧੀਆ ਚੱਲੀਆਂ ਨੇ, ਮਿਲੀਅਨ 'ਚ ਵਗ ਜਾਂਦੀਆਂ ਨੇ। ਮੈਨੂੰ ਦੱਸ ਕਿਵੇਂ ਕਰਦੀ ਐ ਤੂੰ?
ਇਹਦੇ 'ਚ ਵੀ ਵੀਰਪਾਲ ਇੱਕ ਰਾਜ ਹੈਗਾ, ਆ ਚੁੰਨੀ ਲੈ ਕੇ ਨਹੀਂ ਰੀਲਾਂ ਚੱਲਦੀਆਂ, ਬਿਨਾਂ ਚੁੰਨੀ ਤੋਂ ਰੀਲਾਂ ਬਣਾਇਆ ਕਰ। ਜਿਵੇਂ ਮੈਂ ਸ਼ਾਰਟ ਡਰੈਸਾਂ ਪਾ ਕੇ ਰੀਲਾਂ ਪਾਉਂਦੀ ਹੈਗੀ, ਉਵੇਂ ਸ਼ਾਰਟ ਡਰੈਸਾਂ ਲੈ ਕੇ ਆ ਤੂੰ, ਉਵੇਂ ਰੀਲਾਂ ਪਾਇਆ ਕਰ, ਫੇਰ ਦੇਖੀ ਤੇਰੀਆਂ ਵੀਡੀਓ ਮਿਲੀਅਨ 'ਚ ਜਾਂਦੀਆਂ।
ਚੰਗਾ ਸੁਮਨ, ਫਿਰ ਨਾ ਜਿਹੋ ਜਿਹੀਆਂ ਸ਼ਾਰਟ ਡਰੈਸਾਂ ਤੂੰ ਪਾਉਣੀਆਂ, ਮੈਨੂੰ ਵੀ ਦਵਾ ਲਿਆਈ, ਫਿਰ ਮੈਂ ਵੀ ਲੋਕਾਂ ਦੀ ਫੇਮਸ ਹੋ ਜੂ ਤੇਰੇ ਵਾਂਗੂ।
ਕੋਈ ਨਾ ਵੀਰਪਾਲ, ਉਹ ਤਾਂ ਮੈਂ ਦਵਾ ਲਿਆਉਂਗੀ। ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਲਾਈਵ ਹੋ ਕੇ ਨਾ ਲੋਕਾਂ ਨਾਲ ਗੱਲਾਂ ਕਰਿਆ ਕਰ, ਉਹਨਾਂ ਦੇ ਉਦੋਂ ਪੜਿਆ ਕਰ ਕਮੈਂਟ। ਲੋਕ ਤਾਂ ਸਵਾਦ ਦੇ ਪੱਟੇ ਹੋਏ ਨੇ, ਐਵੇਂ ਤਾਂ ਨਹੀਂ ਲੱਖ ਲੱਖ ਵਿਊ ਆਉਂਦੇ ਮੈਨੂੰ ਲਾਈਵ ਤੇ।
ਚੱਲ ਸੁਮਨ, ਮੈਂ ਵੀ ਟਰਾਈ ਕਰਕੇ ਦੇਖੂੰਗੀ।
ਹਾਂ ਵੀਰਪਾਲ, ਬਸ ਊਂ ਹੀ ਮਾੜੇ ਮਾੜੇ ਚੀਜ਼ਾਂ ਦੀ ਵੀਡੀਓ ਪਾਈ ਜਾਇਆ ਕਰ, ਬਸ ਉਹਨਾਂ ਨਾਲ ਗੱਲਾਂ ਕਰੀ ਜਾਇਆ ਕਰ, ਫੇਰ ਦੇਖੀ ਤੇਰੇ ਵਿਊ ਆਉਂਦੇ।
ਸੁਮਨ, ਤੂੰ ਕੱਲ ਨੂੰ ਚੱਲੀ ਮੇਰੇ ਨਾਲ, ਆਪਾਂ ਨਾ ਸ਼ਾਰਟ ਡਰੈਸ ਲੈ ਕੇ ਆਵਾਂਗੇ।
ਚੱਲ ਵੀਰਪਾਲ, ਮੈਂ ਤਾਂ ਲਾਈਵ ਹੁੰਨੀ ਆ, ਮੇਰੀ ਆਡੀਅੰਸ ਵੀ ਉਡੀਕਦੀ ਹੋਊਗੀ ਵੀ ਸੁਮਨ ਅੱਜ ਲਾਈਵ ਕਿਉਂ ਨਹੀਂ ਹੋਈ। ਮੇਰੇ ਤਾਂ ਲਾਈਵ ਹੋਣ ਦਾ ਟਾਈਮ ਹੋ ਗਿਆ ਹੁਣ।
ਸੁਮਨ, ਜੇ ਤੂੰ ਲਾਈਵ ਹੁੰਨੀ ਆ, ਵੀਰਪਾਲ ਦਾ ਨਾਂ ਵੀ ਲੈ ਜਾ ਕਰ ਵਿੱਚ, ਮੇਰੇ ਵੀ ਕੋਈ ਫੋਲੋਵਰ ਵੱਧ ਜਾਣਗੇ, ਤੇਰੇ ਇੰਨੇ ਫੋਲੋਵਰ ਨੇਗੇ।
ਕੋਈ ਨਾ, ਲੈ ਦਿਆ ਕਰੂੰਗੀ ਵੀਰਪਾਲ।
ਚੱਲ ਭੈਣੇ, ਮੈਂ ਤਾਂ ਕੰਮ ਕਰਦੀ ਆ ਜਾ ਕੇ, ਮੇਰੇ ਤਾਂ ਕੰਮ ਦਾ ਟਾਈਮ ਹੋਇਆ ਪਿਆ ਹੈਗਾ, ਤੇ ਫੇਰ ਜਾ ਕੇ ਲਾਈਵ ਹੋਊਂਗੀ ਮੈਂ ਤਾਂ।
ਠੀਕ। ਅੱਜ ਤਾਂ ਮੈਂ ਲੇਟ ਹੋ ਗਈ, ਫਟਾਫਟ ਹੋਵਾਂ live. Hello guys, late late ਉਹ ਤਾਂ ਗਾਇਜ਼ ਗੈਸਟ ਆ ਗਏ ਸੀਗੇ ਅੱਜ ਘਰੇ, ਤਾਂ ਲੇਟ ਹੋ ਗਏ। ਕੱਲ੍ਹ ਵਾਲੀ ਪੋਸਟ ਵਧੀਆ। ਅੱਛਾ, ਕੱਲ੍ਹ ਵਾਲੀ ਪੋਸਟ ਤੁਹਾਨੂੰ ਵਧੀਆ ਲੱਗੀ, thank you, thank you. ਚਲੋ ਗਾਇਜ਼, ਕਰੋ ਕਮੈਂਟ ਤੁਸੀਂ, ਨਾਲੇ ਪੁੱਛੋ ਜਿਹਨੇ ਸਵਾਲ ਪੁੱਛਣਾ ਹੈਗਾ। ਨਾਲੇ ਮੈਨੂੰ ਤੁਸੀਂ ਐਂ ਦੱਸੋ ਵੀ ਅਗਲੀ ਰੀਲ ਕਿਹੜੇ ਗਾਣੇ ਤੇ ਬਣਾਈਏ ਆਪਾਂ। ਤੇ ਅੱਜ ਲਈ ਸੌਰੀ, ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਕਿਉਂਕਿ ਗੈਸਟ ਆਏ ਹੋਏ ਸੀਗੇ, ਫਿਰ ਉਹਨਾਂ ਨੂੰ ਗੱਲਬਾਤ ਕਰਨੀ ਜ਼ਰੂਰੀ ਸੀ ਉਹਨਾਂ ਨਾਲ ਵੀ। ਅੱਛਾ, ਸੱਬੇ ਦਾ ਗਾਣੇ ਤੇ ਬਣਾਉਣੀ ਹੈ ਰੀਲ, ਕੋਈ ਨਹੀਂ, ਸ਼ਾਮ ਨੂੰ ਆਈ ਲੈ, ਸ਼ਾਮ ਨੂੰ ਕਰਦੇ ਨਹੀਂ ਆਪਾਂ ਅਪਲੋਡ। ਤੇ ਕੋਈ ਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਉਹ ਭਾਈ ਹੈਗਾ ਕੋਈ ਘਰੇ?
ਹਾਂ ਬਈ, ਆ ਜਾਓ, ਕੌਣ ਹੈ?
ਕੋਈ ਨਹੀਂ ਬਾਈ, ਮੈਂ ਤਾਂ ਮੈਂਬਰ ਸੀਗਾ।
ਅੱਛਾ ਬਈ, ਅੰਦਰ ਆ ਜਾਓ।
ਨਾ ਨਾ ਬਾਈ, ਕੋਈ ਗੱਲ ਕਰਨੀ ਸੀਗੀ, ਉਰੀ ਖੜ ਜਾਓ, ਕੋਈ ਗੱਲ ਨਹੀਂ। ਮੈਂ ਤਾਂ ਨਾ ਲਾਂਬਾ ਜਿਹਾ ਲੈ ਕੇ ਆਇਆ ਸੀਗਾ।
ਅੱਛਾ, ਕਾਹਦਾ ਲਾਂਬਾ ਬਈ, ਅਸੀਂ ਕੀ ਕਰਤਾ?
ਤੁਹਾਡੀ ਜਿਹੜੀ ਕੁੜੀ ਆ ਨਾ ਜੀ, ਤੁਹਾਨੂੰ ਵੀ ਪਤਾ ਹੋਣਾ ਹਨਾ, ਇਹ ਫੋਟੋਆਂ ਪਾਉਂਦੀ ਹੈ, ਵੀਡੀਓ ਪਾਉਂਦੀ ਹੈ, ਫੋਨ ਤੇ ਜਾਂਦੀਆਂ ਨੇ ਸਾਰਿਆਂ ਕੋਲੇ, ਠੀਕ ਹੈ, ਨੈੱਟ ਤੇ ਚੜ੍ਹਦੀ ਹੈ ਉਹ ਚੀਜ਼ਾਂ ਨੂੰ। ਉਹ ਚੀਜ਼ ਚੰਗੀ ਨਹੀਂ ਲੱਗਦੀ, ਬਿਨਾਂ ਚੁੰਨੀ ਤੋਂ ਉਹ ਚੀਜ਼ ਪਾ ਰਹੀ ਹੈ ਹਨਾ। ਸਾਰੇ ਪਿੰਡ 'ਚ ਇਹ ਗੱਲ ਉੱਡੀ ਪਈ ਹੈ, ਮੇਰੇ ਕੋਲੇ ਵੀ ਗੱਲ ਆਈ, ਮੈਨੂੰ ਬਹੁਤ ਬੰਦਿਆਂ ਨੇ ਕਿਹਾ ਵੀ ਭਾਈ ਤੁਸੀਂ ਜਾ ਕੇ ਆਓ ਮੈਂਬਰ ਹੋਣ ਦੇ ਹੱਕ 'ਤੇ, ਅਤੇ ਮੈਂ ਤਾਂ ਹੀ ਕਰਕੇ ਆਇਆ ਵੀ ਤੁਸੀਂ ਆਪਦੀ ਕੁੜੀ ਨੂੰ ਸਮਝਾਓ ਹੈ ਨਾ। ਤੁਹਾਡੇ ਵੀ ਰਿਸ਼ਤੇਦਾਰ ਨੇ, ਬੱਚੇ ਨੇ, ਬੱਚੇ ਇਹ ਚੀਜ਼ ਨੂੰ ਦੇਖ ਕੇ ਬਹੁਤ ਵਿਗੜ ਰਹੇ ਨੇ। ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਮੈਂ ਤੁਹਾਡੇ ਕੋਲੇ ਤਾਂ ਹੀ ਆਇਆ ਵੀ ਇਹ ਚੀਜ਼ ਬਹੁਤ ਚੰਗੀ ਨਹੀਂ ਹੈਗੀ, ਕੋਈ ਇਹਦਾ ਗਲਤ ਅਸਰ ਹੋ ਰਿਹਾ ਜਵਾਕਾਂ 'ਤੇ।
ਮੈਂ ਤਾਂ ਬਈ ਬਹੁਤ ਸਮਝਾ ਸਮਝਾ ਥੱਕ ਗਈ, ਮੇਰੇ ਤਾਂ ਅੱਖੇ ਨਹੀਂ ਲੱਗਦੀ ਹੈਗੀ। ਮੈਂ ਕੀ ਕਰਾਂ? ਮੈਂ ਬੋਲ ਮਾਰਦੇ ਨੇ, ਤੂੰ ਹੀ ਸਮਝਾ ਕੇ ਦੇਖ ਲੈ। ਸੋਮਨਾ, ਸੁਮਨ, ਬਾਹਰ ਆਈ।
ਹਾਂਜੀ ਮੰਮੀ, ਦੱਸੋ ਕੀ ਕੰਮ ਆ?
ਆ ਬਾਈ ਨੇ ਲਾਂਬਾ ਲੈ ਕੇ ਆਇਆ ਹੈ। ਪਹਿਲਾਂ ਵੀ ਤੇਰੇ ਇੰਨੇ ਲਾਂਬੇ ਆ ਗਏ।
ਹਾਂਜੀ, ਦੱਸੋ ਕੀ ਗੱਲ ਹੈ?
ਕੁੜੀਆ, ਜਿਹੜੀਆਂ ਤੂੰ ਫੋਟੋਆਂ ਰੀਲਾਂ ਪਾਉਣੀਆਂ ਨਾ ਪੁੱਠੀਆਂ ਸਿੱਧੀਆਂ, ਇਹ ਪਾਉਣੀਆਂ ਬੰਦ ਕਰ ਦੇ, ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈਗੀ।
ਫੋਟੋਆਂ ਰੀਲਾਂ ਮੈਂ ਪਾਉਂਦੀ ਹਾਂ, ਤੁਹਾਨੂੰ ਕੀ ਦਿੱਕਤ ਹੈ? ਇਹ ਤਾਂ ਮੇਰੀ ਮਰਜ਼ੀ ਹੈ। ਹੁਣ ਮੈਂ ਫੋਟੋਆਂ ਰੀਲਾਂ ਵੀ ਤੁਹਾਨੂੰ ਪੁੱਛ ਕੇ ਪਾਇਆ ਕਰਾਂ?
ਇਹ ਕਾਹਦੀ ਮਰਜ਼ੀ ਹੈ? ਤੁਸੀਂ ਲੋਕਾਂ ਦੇ ਜਵਾਕਾਂ ਨੂੰ ਖਰਾਬ ਕਰੀ ਜਾਂਦੇ ਹੋ, ਸੋਸ਼ਲ ਮੀਡੀਆ ਤੇ ਗੰਦ ਪਾ ਰੱਖਿਆ ਤੁਸੀਂ।
ਨਾ ਫਿਰ ਰੋਕੋ ਆਪਦੇ ਬੱਚਿਆਂ ਨੂੰ, ਮੈਂ ਕਿਹੜਾ ਕਹਿੰਦੀ ਹਾਂ ਵੀ ਮੇਰੇ ਰੀਲਾਂ ਦੇਖੋ, ਨਾ ਦੇਖਿਆ ਕਰਨ ਮੇਰੇ ਰੀਲਾਂ ਉਹ।
ਸਾਡੀ ਮਜਬੂਰੀ ਹੈ ਬੱਚਿਆਂ ਨੂੰ ਪੜ੍ਹਾਈ ਵਾਸਤੇ ਫੋਨ ਲੈ ਕੇ ਦੇਣ ਦੀ। ਜਦੋਂ ਉਹ ਫੋਨ ਖੋਲ੍ਹਦੇ ਨੇ, ਤੁਹਾਡੇ ਵਰਗਿਆਂ ਦੀਆਂ ਰੀਲਾਂ ਮੂਹਰੇ ਆ ਜਾਂਦੀਆਂ ਨੇ।
ਇਹ ਤਾਂ ਸੋਸ਼ਲ ਮੀਡੀਆ ਹੈ, ਮੈਂ ਤਾਂ ਐਂ ਵੀਡੀਓ ਬਣਾਉਂਗੀ। ਜੇ ਮੈਂ ਵੀਡੀਓ ਨਾ ਬਣਾਈ, ਮੈਨੂੰ ਪੈਸੇ ਕਿੱਥੋਂ ਆਉਣਗੇ? ਮੇਰਾ ਘਰ ਕਿਵੇਂ ਚੱਲੂਗਾ?
ਮਤਲਬ ਹੁਣ ਤੂੰ ਰੀਲਾਂ ਬਣਾਉਣੀਆਂ ਬੰਦ ਨਹੀਂ ਕਰਦੀ ਗੀ? ਇਹ ਚੀਜ਼ ਚੰਗੀ ਨਹੀਂ ਹੈਗੀ ਗੀ। ਇਹ ਨਤੀਜਾ ਬੁਰਾ ਹੁੰਦਾ ਇਹਨਾਂ ਕੰਮਾਂ ਦਾ, ਸਮਝਿਆ? ਬਾਜ ਆ ਜਾ ਆਪਦੀਆਂ ਹਰਕਤਾਂ ਤੋਂ।
ਮੈਂ ਤਾਂ ਰੀਲਾਂ ਹੀ ਬਣਾਉ, ਕਰ ਲਓ ਜਿਹੜਾ ਕੁਝ ਕਰਨਾ ਤੁਸੀਂ।
ਕਰ ਲਾਂਗੇ ਫਿਰ, ਕੋਈ ਨਹੀਂ, ਦੱਸਾਂਗੇ ਤੈਨੂੰ।
ਜਦੋਂ ਕਰ ਲਿਆ ਕੁਛ ਉਦੋਂ ਦੱਸ ਦੇ, ਹੁਣ ਜਾਓ ਆਪਦੇ ਘਰੇ।
ਕੋਈ ਨਹੀਂ, ਦੱਸਾਂਗੇ।
ਨਾਲੇ ਮੰਮੀ, ਕਿਉਂ ਇਹੋ ਜਿਹੇ ਲੋਕਾਂ ਨੂੰ ਘਰੇ ਵਾੜਦੇ ਹੁੰਦੇ ਹੋ? ਬਾਹਰ ਹੀ ਲਗਾਉਣ ਨੂੰ ਡੱਕਰ ਦਿਆ ਕਰੋ। ਓਫੋ, ਅੱਜ ਤਾਂ ਵੀਰਪਾਲ ਥੱਕ ਗਏ। ਨਾਲੇ ਤੂੰ ਮੁੰਡਾ ਦੇਖਿਆ ਸੀ ਬਲੈਕ ਟੀ ਸ਼ਰਟ ਵਾਲਾ, ਕਿੰਨਾ ਸੋਹਣਾ ਸੀਗਾ।
ਹਾਂ, ਬਹੁਤ ਸੋਹਣਾ ਮੁੰਡਾ ਸੀ।
ਨੀ ਕੁੜੀਏ, ਤੂੰ ਕੱਲ ਦੀ ਗਈ ਹੈਗੀ, ਕਿੱਥੇ ਗਈ ਤੀ ਤੂੰ?
ਮੈਂ ਮੰਮੀ ਤੁਹਾਨੂੰ ਦੱਸ ਕੇ ਤਾਂ ਗਈ ਸੀ, ਮੇਰੇ ਫਰੈਂਡਸ ਦੀ ਪਾਰਟੀ ਸੀ, ਉਹਦਾ ਬਰਥਡੇ ਸੀਗਾ, ਉੱਥੇ ਗਏ ਸੀਗੇ।
ਚੱਲ ਬਾਡੇ ਤੇ ਤਾਂ ਤੁਸੀਂ ਗਈਆਂ ਤੀਆਂ, ਫਿਰ ਤੁਸੀਂ ਘਰੇ ਤਾਂ ਆ ਜਾਂਦੀਆਂ, ਰਾਤ ਨੂੰ ਕਿੱਥੇ ਸੀ ਤੁਸੀਂ?
ਉਹ ਤਾਂ ਮੰਮੀ ਕੁਛ ਨਹੀਂ ਮੰਮੀ।
ਤੂੰ ਦੱਸ ਦੇ ਨਾ ਮੰਮੀ ਨੂੰ ਵੀ ਰਾਤ ਅਸੀਂ ਡਰਿੰਕ ਜ਼ਿਆਦਾ ਕਰ ਲਈ ਸੀਗੀ।
ਨਹੀਂ, ਤੂੰ ਟਿੱਕੇ ਬਹਿ ਜਾ, ਉਹ ਤਾਂ ਕੋਕਾ ਕੋਲਾ ਸੀਗਾ।
ਆ ਕੀ ਕਿਹਾ ਤੁਸੀਂ?
ਉਹ ਤਾਂ ਮੰਮੀ ਕੁਛ ਨਹੀਂ, ਉਹਦਾ ਫਰੈਂਡਸ ਨੇ ਰੋਕ ਲਿਆ ਸੀ ਵੀ ਆਪਾਂ ਰਾਤ ਨੂੰ ਗੱਲਾਂ ਕਰਾਂਗੇ।
ਮੈਨੂੰ ਪਤਾ ਹੀ ਹੈ ਕਿਹੜੀਆਂ ਸਹੇਲੀਆਂ ਕੋਲ ਗਈਆਂ ਸੀ ਤੁਸੀਂ। ਮੈਂ ਰਾਤ ਤੁਹਾਡੀ ਵੀਡੀਓ ਦੇਖੀ ਹੈ ਦਾਰੂ ਪੀਂਦੀਆਂ ਦੀ, ਮੈਂ ਸਾਰੀ ਰਾਤ ਬੈਠ ਕੇ ਕੱਟੀ ਹੈਗੀ ਵੀ ਹੁਣ ਵੀ ਆਈਆਂ, ਹੁਣ ਵੀ ਆਈਆਂ, ਹੁਣ ਆ ਖੜੀਆਂ ਤੁਸੀਂ। ਆਹ ਟਾਈਮ ਦੇਖ ਲੈ ਕਿਹੜਾ ਹੋ ਗਿਆ, ਸ਼ਰਮ ਤਾਂ ਤੁਹਾਨੂੰ ਹੈ ਨਹੀਂਗੀ।
ਇਹ ਤਾਂ ਮੰਮੀ ਉਹੀ ਭਕਾਈ ਮਾਰਦੀ ਐ, ਉਹ ਡਰਿੰਕ ਕਾਹਨੂੰ ਸੀ, ਉਹ ਤਾਂ ਕੋਕਾ ਕੋਲਾ ਸੀ, ਅਸੀਂ ਤਾਂ ਉਹੀ ਵੀਡੀਓ ਪਾਤੀ ਸੀ ਉਹ।
ਸ਼ਰਮ ਤਾਂ ਹੈ ਨਹੀਂ, ਲੋਕ ਘਰੇ ਲਾਂਬੇ ਲੈ ਲੈ ਕੇ ਆਉਂਦੇ ਨੇ ਹੈ, ਨਾਲ ਤੁਹਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਫਿਰ ਜੋ ਤੁਸੀਂ ਪਾਰਟੀਆਂ ਕਰਦੀਆਂ, ਘਰੇ ਨਹੀਂ ਬੈਠਾ ਜਾਂਦਾ ਆਰਾਮ ਨਾਲ।
ਚੱਲ ਵੀਰਪਾਲ, ਆਪਾਂ ਅੰਦਰ ਚੱਲੀਏ, ਇਹ ਤਾਂ ਆਦਤ ਹੀ ਹੈ ਬੋਲਣ ਦੀ, ਇਹ ਤਾਂ ਉਹੀ ਬੋਲੀ ਜਾਊਗੀ।
ਸਰ ਜੀ, ਫ੍ਰੀ ਹੋ?
ਹਾਂ।
ਉਹ ਬਾਹਰ ਨਾ ਕੋਈ ਬੰਦਾ ਆਇਆ ਤੁਹਾਨੂੰ ਮਿਲਣ।
ਕੌਣ ਹੈਗਾ?
ਐਂ ਤਾਂ ਜੀ ਮੈਂ ਜਾਣਦਾ ਨਹੀਂਗਾ, ਪਰ ਬਹੁਤ ਟਾਈਮ ਦਾ ਬੈਠਾ, ਤੁਹਾਨੂੰ ਮਿਲਣ ਨੂੰ ਕਹਿੰਦੇ ਨੇ।
ਬੁਲਾ ਲਿਆ।
ਮੈਂ ਬੁਲਾਉਣਾ ਜੀ, ਬੁਲਾ ਕੇ। ਹਾਂਜੀ।
ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਓ ਬੈਠੋ।
ਬੈਠੇ ਜੀ ਬਸ।
ਕਿਵੇਂ ਆਏ ਸੀ?
ਆਏ ਤਾਂ ਜੀ ਆਏ ਸੀ, ਬਸ ਇੱਕ ਨਾ ਰੌਲਾ ਜਿਹਾ ਸੀਗਾ। ਜਿਵੇਂ ਲਾ ਲਓ ਹੁਣ ਤੁਸੀਂ ਵੀ ਸੋਸ਼ਲ ਮੀਡੀਆ ਵਰਤਦੇ ਹੀ ਹੋ।
ਹਾਂ।
ਮੁੰਡੇ ਕੁੜੀਆਂ ਨੇ ਬਹੁਤ ਮਾਹੌਲ ਖਰਾਬ ਕਰ ਰੱਖਿਆ ਹੈਗਾ।
ਨਿੱਤ ਨਵੇਂ ਹੈ ਨਾ ਫੋਨ 'ਤੇ ਆਉਂਦੇ ਹੀ ਆਪਣੇ, ਕੋਈ ਪਰਿਵਾਰਕ ਗੱਲ ਨਹੀਂ ਹੋ ਰਹੀ ਵੀ ਜਵਾਕ ਦੇਖਦੇ ਨੇ, ਤੁਹਾਡੇ ਵੀ ਜਵਾਕ ਨੇ, ਸਾਰਿਆਂ ਦੇ ਨੇ ਹੈ ਨਾ, ਉਹ ਦੇਖਦੇ ਨੇ, ਉਹ ਦੇਖਣ ਵਾਲੀ ਚੀਜ਼ ਨਹੀਂ ਹੈਗੀ ਕੋਈ।
ਤੁਸੀਂ ਕਿਹੜੇ ਪਿੰਡੋਂ ਆਏ ਹੋ? ਕੀ ਨਾਂ ਹੈ ਤੁਹਾਡਾ?
ਪਿੰਡ ਮੇਰਾ ਬੱਪੀਆਣਾ ਜੀ, ਮਨਪ੍ਰੀਤ ਸਿੰਘ ਨਾਂ ਆ ਮੇਰਾ, ਮੈਂ ਮੈਂਬਰ ਹੈਗਾ ਜੀ।
ਅੱਛਾ,
ਤੁਸੀਂ ਵੀ ਪਰਿਵਾਰ ਵਾਲੇ ਹੋ ਜੀ, ਤੁਹਾਡੇ ਵੀ ਜਵਾਕ ਨੇ ਹੈ ਨਾ। ਹੁਣ ਜਵਾਕਾਂ ਨੂੰ ਆਪਾਂ ਪੜ੍ਹਨ ਵਾਸਤੇ ਮੋਬਾਇਲ ਲੈ ਕੇ ਦਿੱਤੇ ਨੇ, ਉਹ ਜਦੋਂ ਖੋਲ੍ਹਦੇ ਨੇ ਉਹਨਾਂ ਮੂਹਰੇ ਆਹੀ ਚੀਜ਼ ਆਉਂਦੀ ਹੈ। ਕੁੜੀਆਂ ਮੁੰਡਿਆਂ ਨੇ ਜਮਾਂ ਸੰਗ ਲਾਹੀ ਪਈ ਆ, ਕੁੜੀਆਂ ਤਾਂ ਖਾਸ ਕਰਕੇ ਨਿੱਕੇ ਨਿੱਕੇ ਕੱਪੜੇ ਹੁੰਦੇ ਨੇਗੇ, ਜਮਾਂ ਗੰਦ ਪਾ ਰੱਖਿਆ ਜੀ। ਹੁਣ ਛੋਟੇ ਛੋਟੇ ਜਵਾਕ ਨੇ, ਛੋਟੀਆਂ ਛੋਟੀਆਂ ਕੁੜੀਆਂ ਨੇ, ਉਹ ਵੀ ਉਹ ਚੀਜ਼ ਨੂੰ ਦੇਖ ਕੇ ਵਧੀਆ ਮੰਨ ਰਹੀਆਂ ਨੇ ਅਤੇ ਉਹ ਵੀ ਉਹੀ ਕੁਛ ਕਰਨ ਜਾ ਰਹੀਆਂ ਨੇ ਹੁਣ।
ਗੱਲ ਤਾਂ ਤੁਹਾਡੀ ਵਧੀਆ ਵਧੀਆ ਸੁਝਾਅ ਹੈ, ਪਰ ਮੈਂ ਫੋਨ ਜ਼ਿਆਦਾ ਯੂਜ ਨਹੀਂ ਕਰਦਾ ਹੈਗਾ, ਕਿਉਂਕਿ ਨਵੀਂ ਸਰਕਾਰ ਆਈ ਹੈ, ਸਰਕਾਰਾਂ ਦੇ ਕੰਮ ਜ਼ਿਆਦਾ ਨੇ, ਸਾਡੇ ਕੋਲ ਟਾਈਮ ਹੈ ਨਹੀਂ ਗਾ। ਕਿ ਸਰਕਾਰ ਨੇ ਸਿਸਟਮ, ਪਿਛਲੀਆਂ ਸਰਕਾਰਾਂ ਦਾ ਬਾਹਲਾ ਸਿਸਟਮ ਵਿਗੜਿਆ ਹੋਇਆ ਸੀਗਾ, ਸਰਕਾਰ ਉਹ ਸਿਸਟਮ ਸੁਧਾਰਨ 'ਚ ਲੱਗੀ ਹੋਈ ਹੈਗੀ।
ਹਾਂਜੀ, ਬਸ ਮੇਰੀ ਤਾਂ ਇਹੀ ਬੇਨਤੀ ਲੈ ਕੇ ਆਇਆ ਸੀ ਮੈਂ ਵੀ ਇਹਨਾਂ ਖਿਲਾਫ ਕੋਈ ਕਾਰਵਾਈ ਹੋਵੇ ਹੈ ਨਾ, ਕੋਈ ਕਾਨੂੰਨੀ ਕਾਰਵਾਈ ਹੋਵੇ। ਹੁਣ ਜੇ ਮੇਰੇ ਵਰਗਾ ਉੱਠ ਕੇ ਉਹਨਾਂ ਦੇ ਘਰੇ ਜਾਂਦਾ ਤਾਂ ਉਹ ਪੁੱਠਾ ਸਿੱਧਾ ਬੋਲਦੇ ਨੇ ਜੀ।
ਹਾਂਜੀ, ਤੁਸੀਂ ਸਾਡੇ 'ਤੇ ਭਰੋਸਾ ਰੱਖੋ, ਅਸੀਂ ਉਹਨਾਂ 'ਤੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ। ਤੁਸੀਂ ਸਾਡੀ ਸਰਕਾਰ ਬਣਾਈ ਹੈ, ਸਾਡੇ 'ਤੇ ਭਰੋਸਾ ਕੀਤਾ ਹੈਗਾ, ਪਰ ਅਸੀਂ ਤੁਹਾਡਾ ਭਰੋਸਾ ਨਹੀਂ ਟੁੱਟਣ ਦਿੰਦੇ।
ਮੰਤਰੀ ਸਾਹਿਬ, ਮੈਂ ਤਾਂ ਹੀ ਤੁਹਾਡੇ ਕੋਲ ਆਇਆ ਸੀ, ਜੇ ਤੁਸੀਂ ਚਾਹੋ ਤਾਂ ਤੁਸੀਂ ਇੱਕ ਮਿੰਟ 'ਚ ਪਤਾ ਕਰਾ ਸਕਦੇ ਹੋ, ਸਾਰਾ ਹੱਲ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਸਾਰੇ ਇੰਟੈਲੀਜੈਂਸੀਆਂ, ਪੁਲਿਸ ਪ੍ਰਸ਼ਾਸਨ ਸਾਰਾ ਤੁਹਾਡੇ ਹੱਥ 'ਚ ਹੈ ਜੀ ਹੈ ਨਾ। ਤੁਸੀਂ ਸਾਡੀ ਸਹਾਇਤਾ ਕਰੋ ਤਾਂ ਜੋ ਆਪਾਂ ਰਲ ਕੇ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਸੁਧਾਰ ਸਕੀਏ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਇਹ ਸਾਰੀਆਂ ਗੱਲਾਂ ਹੁੰਦੀਆਂ ਨੇ, ਪੁਲਿਸ, ਇੰਟੈਲੀਜੈਂਸੀ, CBI, ਇਹ ਗ੍ਰਹਿ ਮੰਤਰਾਲੇ 'ਚ ਹੁੰਦੇ ਨੇ, ਗ੍ਰਹਿ ਮੰਤਰੀ ਨੇ ਆਰਡਰ ਦੇਣਾ ਹੁੰਦਾ ਇਹਨਾਂ ਨੂੰ। ਸਾਡੇ ਕੋਲੇ ਸਾਰਿਆਂ ਕੋਲੇ ਅੱਡੋ ਅੱਡੀ ਡਿਪਾਰਟਮੈਂਟ ਹੁੰਦੇ ਹੈਗੇ। ਮੈਂ ਤੁਹਾਡੀ ਗੱਲ ਮੰਤਰੀ ਸਾਹਿਬ ਕੋਲੇ ਪਹੁੰਚਦੀ ਕਰ ਦੂੰਗਾ। ਹੁਣ ਸਾਰਾ ਪ੍ਰਸ਼ਾਸਨ, ਮੰਤਰੀ, ਮੁੱਖ ਮੰਤਰੀ ਸਾਹਿਬ ਚਿੱਟੇ ਵਾਲਿਆਂ 'ਚ ਲੱਗੇ ਹੋਏ ਹੈਗੇ। ਪਹਿਲਾਂ ਚਿੱਟੇ ਵਾਲਿਆਂ 'ਤੇ ਕਾਰਵਾਈ ਕਰ ਲਈਏ, ਇਹ ਗੱਲ 'ਤੇ ਵੀ ਗੌਰ ਕਰਾਂਗੇ।
ਮੰਤਰੀ ਸਾਹਿਬ, ਅਸੀਂ ਨਾ ਤੁਹਾਨੂੰ ਬਹੁਤ ਉਮੀਦ ਨਾਲ ਵੋਟਾਂ ਪਾਈਆਂ ਸੀ ਵੀ ਸਾਨੂੰ ਕਦੇ ਅਪੀਲ ਕਰਨ ਦੀ ਲੋੜ ਨਹੀਂ ਪੈਣੀ, ਸਾਨੂੰ ਕਦੇ ਉਰੇ ਆਉਣਾ ਨਹੀਂ ਪੈਣਾ, ਹੱਥ ਬੰਨ੍ਹਣੇ ਨਹੀਂ ਪੈਣੇ, ਪਰ ਅਫਸੋਸ ਹੈ ਵੀ ਸਾਨੂੰ ਅੱਜ ਆਉਣਾ ਪਿਆ ਹੈ ਨਾ, ਤੁਹਾਨੂੰ ਕਹਿਣਾ ਪਿਆ ਅਤੇ ਪਰ ਬੇਨਤੀ ਇਹੀ ਹੈ ਵੀ ਕਾਰਵਾਈ ਉਹਨਾਂ 'ਤੇ ਜ਼ਰੂਰ ਹੋਵੇ ਬਣਦੀ।
ਤੁਸੀਂ ਸਾਡੇ 'ਤੇ ਭਰੋਸਾ ਰੱਖੋ, ਜਿਹੜੇ ਸੋਸ਼ਲ ਮੀਡੀਆ 'ਤੇ ਗੰਦ ਪਾਈ ਜਾਂਦੇ ਆ, ਉਹਨਾਂ 'ਤੇ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਹਾਂਜੀ ਮੰਤਰੀ ਸਾਹਿਬ, ਭਰੋਸਾ ਤਾਂ ਹੈਗਾ ਹੀ ਆ, ਭਰੋਸੇ ਕਰਕੇ ਹੀ ਤੁਹਾਨੂੰ ਵੋਟਾਂ ਪਾਈਆਂ ਸੀ।
ਇਹ ਸਾਰੀਆਂ ਗੱਲਾਂ ਸਾਡੇ ਧਿਆਨ 'ਚ ਨੇ, ਮੈਂ ਸਾਰੀਆਂ ਗੱਲਾਂ ਨੋਟ ਰੱਖੂੰਗਾ। ਚਲੋ ਠੀਕ ਹੈ, ਹੁਣ ਤੁਸੀਂ ਜਾ ਸਕਦੇ ਹੋਗੇ।
ਹਾਂਜੀ ਮੰਤਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆ ਜਾਂਦੇ ਹੈਗੇ, ਸਾਨੂੰ ਪਤਾ ਨਹੀਂ ਹੈਗਾ ਵੀ ਉਹਨਾਂ 'ਤੇ ਕਾਰਵਾਈ ਕਰਨੀ ਹੈ ਕਿ ਨਾ। ਤੁਸੀਂ ਦੱਸੋਗੇ ਹੁਣ ਸਾਨੂੰ?
ਜਨਾਬ, ਜੇ ਹੁਕਮ ਹੋਵੇ ਆਪਾਂ ਕਰੀਏ ਕਾਰਵਾਈ ਇਹਨਾਂ ਸੋਸ਼ਲ ਮੀਡੀਆ ਵਾਲਿਆਂ ਤੇ।
ਉਹ ਗੁਰੀ ਸਿਆਂ, ਤੇਰਾ ਦਿਮਾਗ ਤਾਂ ਠੀਕ ਹੈ, ਤੈਨੂੰ ਪਤਾ ਨਹੀਂ ਹੈਗਾ ਇਹਨਾਂ ਲੋਕਾਂ ਤੋਂ ਆਪਾਂ ਕੀ ਲੈਣਾ। ਉਹਨਾਂ ਲੋਕਾਂ ਤੋਂ ਪਤਾ ਆਪਾਂ ਨੂੰ ਕਿੰਨੀ ਕਮਾਈ ਆਉਂਦੀ ਹੈ, ਉਹਨਾਂ ਨਾਲ ਆਪਣਾ ਸਾਰਾ ਸਿਸਟਮ ਚੱਲਦਾ। ਕਰੀਏ ਕਾਰਵਾਈ ਉਹਨਾਂ 'ਤੇ।
ਹੈ ਜਨਾਬ, ਮੈਂ ਗੱਲ ਸਮਝਿਆ ਨਹੀਂ, ਇਹਨਾਂ ਸੋਸ਼ਲ ਮੀਡੀਆ ਨਾਲ ਤੋਂ ਆਪਾਂ ਨੂੰ ਕੀ ਫਾਇਦਾ?
ਫਾਇਦਾ ਕਿਉਂ ਨਹੀਂ, ਫਾਇਦਾ ਹੈਗਾ। ਇਹਨਾਂ ਗੱਲਾਂ ਦਾ ਤੈਨੂੰ ਨਹੀਂ ਪਤਾ, ਇਹਨਾਂ ਗੱਲਾਂ ਦਾ ਮੈਨੂੰ ਪਤਾ ਹੈਗਾ। ਸੋਸ਼ਲ ਮੀਡੀਆ ਨੇ ਲੋਕ ਆਪਦੇ ਮਗਰ ਲਾ ਰੱਖੇ ਨੇ। ਜੇ ਆਪਾਂ ਪਿੰਡਾਂ 'ਚ ਜਾਵਾਂਗੇ, ਜੇ ਇਹ ਲੋਕਾਂ ਨੂੰ ਮਗਰ ਨਹੀਂ ਲਾਉਣਗੇ ਤਾਂ ਲੋਕ ਆਪਣੇ ਗਲ ਪੈਣਗੇ। ਇਹਨਾਂ ਲੋਕਾਂ ਨੂੰ ਐਂ ਉਲਝੇ ਰਹਿਣ ਦੇ। ਆਪਾਂ ਸੋਸ਼ਲ ਮੀਡੀਆ ਤੇ ਕੋਈ ਕਾਰਵਾਈ ਨਹੀਂ ਕਰਨੀ। ਆਪਾਂ ਸਰਕਾਰ ਦਾ ਸਿਸਟਮ ਵੀ ਦੇਖਣਾ, ਆਪਾਂ ਸਰਕਾਰ ਸਿਸਟਮ ਨਾਲ ਚਲਾਉਣੀ ਹੈ, ਇਹਨਾਂ ਦੇ ਹਿਸਾਬ ਨਾਲ ਥੋੜ੍ਹੀ ਚਲਾਉਣੀ ਹੈਗੀ। ਨਾਲੇ ਗੁਰੀ, ਇੱਕ ਗੱਲ ਹੋਰ, ਮੇਰੇ ਪੁੱਛੇ ਬਿਨਾਂ ਕੋਈ ਐਕਸ਼ਨ ਨਹੀਂ ਲੈਣਾ, ਠੀਕ ਹੈ? ਓਕੇ।
ਅੱਛਾ ਜਨਾਬ, ਮੈਨੂੰ ਨਹੀਂ ਪਤਾ ਸੀ ਤੁਸੀਂ ਇੰਨਾ ਡੂੰਘਾ ਤੇ ਇੰਨਾ ਲੰਮਾ ਸੋਚਦੇ ਹੋ। ਮੈਂ ਵੀ ਸੋਚਾਂ, ਜਿਹੜੇ ਸੋਸ਼ਲ ਮੀਡੀਆ 'ਤੇ ਗੰਦ ਪਾਉਂਦੇ ਨੇ, ਸਰਕਾਰ ਇਹਨਾਂ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲੈਂਦੀ? ਤੁਸੀਂ ਤਾਂ ਇੰਨੇ ਗੱਲਾਂ 'ਚ ਫਾਇਦਾ ਸਮਝਦੇ ਹੋ।
ਗੁਰੀ ਸਿਆਂ, ਆਪਾਂ ਨੂੰ ਇਹਨਾਂ ਗੱਲਾਂ 'ਚ ਫਾਇਦਾ ਹੀ ਫਾਇਦਾ ਹੈਗਾ।
ਹੈਲੋ।
ਹੈਲੋ।
ਹਾਂਜੀ।
ਭੈਣ ਸੁਮਨ ਗੱਲ ਕਰ ਰਹੀ ਹੈ?
ਹਾਂਜੀ ਹਾਂਜੀ, ਦੱਸੋ।
ਭੈਣ, ਅਸੀਂ ਨਾ ਤੁਹਾਡੀਆਂ ਵੀਡੀਓ ਦੇਖੀਆਂ ਨੇ, ਤੁਸੀਂ ਵਧੀਆ ਕੰਟੈਂਟ ਨਹੀਂ ਪਾ ਰਹੇ, ਤੁਸੀਂ ਬਹੁਤ ਘੱਟ ਕੱਪੜਿਆਂ 'ਚ ਵੀਡੀਓ ਪਾ ਰਹੇ ਹੋ। ਇਹ ਕੋਈ ਚੰਗੀ ਗੱਲ ਨਹੀਂ ਹੈਗੀ, ਤੁਸੀਂ ਥੋੜ੍ਹਾ ਇਹ ਚੀਜ਼ ਨੂੰ ਸੁਧਾਰੋ।
ਇਹ ਤਾਂ ਮੇਰੀ ਮਰਜ਼ੀ ਹੈ ਮੈਂ ਕੀ ਪਾਉਣਾ ਕੀ ਨਹੀਂ ਪਾਉਣਾ, ਇਹ ਤਾਂ ਮੇਰੀ ਚੋਇਸ ਹੈ ਮੈਂ ਸ਼ੋਰਟ ਕੱਪੜੇ ਪਾਉਣੇ ਕਿ ਜੀਨ ਪਾਉਣੀ ਹੈਗੀ। ਇਹ 'ਚ ਤੁਸੀਂ ਕੁਛ ਨਹੀਂ ਕਰ ਸਕਦੇ, ਇਹ ਤਾਂ ਮੇਰੀ ਮਰਜ਼ੀ ਹੈ।
ਨਹੀਂ ਭੈਣ, ਤੁਸੀਂ ਪਾਓ ਜੋ ਕੁਛ ਮਰਜ਼ੀ, ਪਰ ਤੁਸੀਂ ਇਹ ਵੀਡੀਓਆਂ ਸੋਸ਼ਲ ਮੀਡੀਆ 'ਤੇ ਨਾ ਅਪਲੋਡ ਕਰੋ। ਇਹ ਕੋਈ ਚੰਗੀ ਸੇਧ ਨਹੀਂ ਦੇ ਰਿਹਾ ਨਾ ਆਪਣੇ ਸਮਾਜ ਨੂੰ।
ਜੇ ਤੁਹਾਨੂੰ ਜੇ ਤੁਹਾਨੂੰ ਮੇਰੇ ਰੀਲਾਂ ਤੋਂ ਪ੍ਰੋਬਲਮ ਹੈ, ਨਾ ਦੇਖਿਆ ਕਰੋ, ਬਲੌਕ ਕਰ ਦਿਓ ਤੁਸੀਂ ਮੈਨੂੰ।
ਨਹੀਂ, ਅਸੀਂ ਤਾਂ ਦੇਖਣੋਂ ਹਟ ਜਾਂਗੇ, ਅਸੀਂ ਤਾਂ ਨਹੀਂ ਦੇਖਦੇ। ਜਵਾਕ ਕੀ ਸਿੱਖਣਗੇ ਉਹ ਚੀਜ਼ ਤੋਂ? ਕੋਈ ਚੰਗੀ ਗੱਲ ਪਾਓ, ਕੋਈ ਸੱਭਿਆਚਾਰਕ ਚੀਜ਼ ਹੋਵੇ ਜਿਹੜੀ ਆਪਾਂ ਦੋ ਭੈਣ ਭਾਈਆਂ 'ਚ ਬੈਠ ਕੇ ਦੇਖ ਸਕੀਏ।
ਉਹ ਤਾਂ ਜਿਹੜੀ ਚੀਜ਼ ਮੈਨੂੰ ਵਧੀਆ ਲੱਗੂ ਮੈਂ ਉਹੀ ਚੀਜ਼ ਪਾਉਂਗੀ।
ਭੈਣ, ਅਸੀਂ ਬਹੁਤ ਤੁਹਾਨੂੰ ਨਾ ਪਿਆਰ ਨਾਲ ਸਮਝਾ ਰਹੇ ਹਾਂ ਵੀ ਇਹ ਚੀਜ਼ ਚੰਗੀ ਨਹੀਂ, ਇਹ ਚੀਜ਼ ਨਾ ਕਰੋ। ਸਾਨੂੰ ਤਰੀਕੇ ਹੋਰ ਵੀ ਬਹੁਤ ਆਉਂਦੇ ਨੇ।
ਉਹ ਜਿਹੜਾ ਕੁਛ ਕਰਨਾ ਹੋਇਆ ਤੁਸੀਂ ਕਰ ਲਿਓ, ਮੈਂ ਤਾਂ ਆਪਦੀ ਰੀਲਾਂ ਹੀ ਬਣਾਉਣੀਆਂ ਨੇ।
ਨਹੀਂ ਭੈਣ, ਅਸੀਂ ਬਹੁਤ ਪਿਆਰ ਨਾਲ ਤੇ ਪਹਿਲੀ ਵਾਰੀ ਹੀ ਕਹਿ ਰਹੇ ਹਾਂ ਵੀ ਇਹ ਚੀਜ਼ ਬੰਦ ਕਰ ਦਿਓ ਪਾਉਣਾ।
ਮੈਂ ਇਹ ਤਾਂ ਬੰਦ ਨਹੀਂ ਕਰ ਸਕਦੀ, ਮੇਰਾ ਘਰ ਹੀ ਇਹਨਾਂ ਨਾਲ ਚੱਲਦਾ, ਮੈਂ ਤਾਂ ਰੀਲਾਂ ਬਣਾਉਣੀਆਂ ਹੀ ਬਣਾਉਣੀਆਂ ਨੇ।
ਦੇਖਾਂ ਤਾਂ ਸਹੀ ਕਿਹਦੇ ਨਾਲ ਲੜੀ ਜਾਂਦੀ ਐ, ਕਿੰਨਾ ਟਾਈਮ ਹੋ ਗਿਆ ਬੋਲਦੀ ਨੂੰ।
ਤੁਸੀਂ ਹੁੰਨੇ ਕੌਣ? ਸਰਕਾਰ ਹੋ ਤੁਸੀਂ? ਕਿਉਂ ਮੇਰੇ ਕੰਮ 'ਚ ਦਖਲ ਅੰਦਾਜ਼ੀ ਕਰ ਦਿਓਗੇ? ਤੁਹਾਨੂੰ ਕੀ ਲੋੜ ਹੈਗੀ? ਹੁਣ ਤੁਸੀਂ ਮੈਨੂੰ ਸਮਝਾਓਗੇ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ?
ਕੀ ਹੋ ਗਿਆ ਪੁੱਤ, ਕਿਹਦੇ ਨਾਲ ਲੜੀ ਜਾਂਦੀ ਐ?
ਹੋਇਆ ਤਾਂ ਮੰਮੀ ਕੁਛ ਨਹੀਂ ਹੈਗਾ, ਐਵੇਂ ਬੋਲੀ ਜਾਂਦਾ ਤੇ ਵੀ ਤੂੰ ਸ਼ਾਰਟ ਕੱਪੜੇ ਨਾ ਪਾਇਆ ਕਰ, ਰੀਲਾਂ ਨਾ ਬਣਾਇਆ ਕਰ। ਧਮਕੀ ਦਿੰਦੇ ਸੀ ਵੀ ਤੈਨੂੰ ਐਂ ਕਰ ਦਾਂਗੇ, ਐਂ ਕਰ ਦਾਂਗੇ। ਐਂ ਕਿਤੇ ਧਮਕੀ ਦੇਣੀ ਸੌਖੀ ਪਈ ਹੈਗੀ? ਇਹ ਤਾਂ ਕੌਣ ਨੇ ਮੰਮੀ ਧਮਕੀ ਦੇਣ ਵਾਲੇ? ਹੁਣ ਜਦ ਦੋ ਪੈਸੇ ਆਉਣ ਲੱਗਦੇ ਨੇ ਤਾਂ ਲੋਕ ਧਮਕੀਆਂ ਦੇਣ ਲੱਗ ਜਾਂਦੇ ਨੇ।
ਐਂ ਤਾਂ ਪੁੱਤ ਮੈਂ ਸਮਝਾਉਂਦੀ ਸੀ ਤੈਨੂੰ ਵੀ ਤੂੰ ਆ ਛੋਟੇ ਕੱਪੜੇ ਨਾ ਪਾਇਆ ਕਰ, ਆਈਆਂ ਜੇ ਗੰਦੀਆਂ ਜਿਹੀਆਂ ਰੀਲਾਂ ਨਾ ਪਾਇਆ ਕਰ, ਤੂੰ ਨਾ ਪੂਰੇ ਕੱਪੜੇ ਪਾਇਆ ਕਰ। ਦੇਖ ਤੇਰੀ ਚਾਚੀ ਤੈਨੂੰ ਕਿੰਨਾ ਸਮਝਾ ਕੇ ਗਈ ਸੀ।
ਨਾ ਮੰਮੀ, ਉਦੋਂ ਤੁਸੀਂ ਵੀ ਕਹਿੰਦੇ ਸੀ ਵੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਹੁਣ ਜਦ ਮੈਂ ਪੈਸੇ ਕਮਾਉਣ ਲੱਗੀ ਹਾਂ, ਮਿਹਨਤ ਕਰਨ ਲੱਗੀ ਹਾਂ, ਤਾਂ ਤੁਸੀਂ ਵੀ ਐਂ ਕਰ ਦਿਓਗੇ। ਫਿਰ ਕੀ ਹੋ ਗਿਆ ਜੇ ਮੈਂ ਛੋਟੇ ਕੱਪੜੇ ਪਾਉਂਦੀ ਹੈਗੀ? ਕੱਲ੍ਹ ਮੈਂ ਮੰਮੀ ਸੂਟ 'ਚ ਵੀਡੀਓ ਪਾਈ ਸੀ, ਨਾ ਉਹ 'ਤੇ ਕੋਈ ਲਾਈਕ ਨਾ ਕਮੈਂਟ, ਨਾ ਹੀ ਕੱਲ੍ਹ ਪੈਸੇ ਆਏ ਨੇ। ਉਹੀ ਅੱਜ ਮੈਂ ਸ਼ੋਰਟ ਡਰੈਸ 'ਚ ਰੀਲ ਪਾਈ ਹੈਗੀ, ਨਾਲੇ ਇੰਨੀ ਚੜ੍ਹ ਗਈ, ਇੰਨੇ ਮਿਲੀਅਨ 'ਚ ਵਗ ਗਈ, ਨਾਲੇ ਅੱਜ ਪ੍ਰਮੋਸ਼ਨ ਵਾਲਿਆਂ ਦਾ ਵੀ ਫੋਨ ਆ ਗਿਆ।
ਹੁਣ ਤੈਨੂੰ ਤਾਂ ਭਾਈ ਸੰਗ ਨਹੀਂ ਲੱਗਦੀ ਹੈਗੀ ਹੈਂ, ਸ਼ਾਰਟ ਕੱਪੜੇ ਪਾ ਕੇ ਹੁਣ ਲੋਕ ਲਾਂਬੇ ਲੈ ਲੈ ਕੇ ਆਉਂਦੇ ਨੇ। ਮੈਂ ਤਾਂ ਸ਼ਰਮ ਆਉਂਦੀ ਐ, ਜੇ ਦੋ ਪੈਸੇ ਘੱਟ ਆ ਜਾਣਗੇ ਫਿਰ ਕੀ ਹੋ ਜਾਊਗਾ ਭਲਾ, ਘੱਟ ਖਾ ਲਾਂਗੇ।
ਨਾ ਹੈ ਕਿ ਮੈਂ ਮੰਮੀ ਘੱਟ ਪੈਸਿਆਂ 'ਚ ਸਬਰ ਕਰ ਲਾਂ। ਹੁਣ ਅਗਲੇ ਮਹੀਨੇ ਮੈਂ ਵੱਡੀ ਗੱਡੀ ਲੈਣੀ ਹੈ, ਉਹਦੇ ਵਾਸਤੇ ਵੀ ਪੈਸੇ ਚਾਹੀਦੇ ਨੇ। ਹੁਣ ਜੇ ਮੈਂ ਸ਼ਾਰਟ ਡਰੈਸ 'ਚ ਵੀਡੀਓ ਨਹੀਂ ਪਾਉਂਗੀ, ਫਿਰ ਪੈਸੇ ਕਿੱਥੋਂ ਆਉਣਗੇ? ਇਹਨਾਂ ਨਾਲ ਹੀ ਮੈਨੂੰ ਪੈਸੇ ਆਉਂਦੇ ਨੇ।
ਪੁੱਤ ਤੂੰ ਗੱਡੀਆਂ ਲੈ, ਕੁਛ ਮਰਜ਼ੀ ਕਰ, ਮੇਰਾ ਤਾਂ ਫਰਜ਼ ਦੀ ਸਮਝਾਉਣ ਦਾ। ਹੁਣ ਜਦੋਂ ਤੂੰ ਨਹੀਂ ਸਮਝਦੀ ਫਿਰ ਹੁਣ ਮੈਂ ਕੀ ਕਰਾਂ? ਦੇਖ ਤੈਨੂੰ ਨਾ ਮੋਬਾਈਲ ਤੇ ਧਮਕੀਆਂ ਆਉਣ ਲੱਗ ਗਈਆਂ ਹੈ, ਮੈਨੂੰ ਤਾਂ ਡਰ ਲੱਗਦਾ ਹੈ। ਹੁਣ ਤੂੰ ਤਾਂ ਨਹੀਂ ਡਰਦੀ ਹੈਗੀ, ਮੈਂ ਤਾਂ ਤੈਨੂੰ ਸਮਝਾ ਸਮਝਾ ਥੱਕ ਗਈ, ਹੁਣ ਕੁਛ ਮਰਜ਼ੀ ਕਰ ਭਾਈ।
ਲੈ ਲੋਕ ਵੀ ਨਾ ਮੰਗਰ ਹੀ ਪੈ ਗਏ, ਜਮੇ ਨਹੀਂ ਜਰਦੇ, ਬਾਹਲੀ ਮੱਚਦੇ ਨੇ ਮੇਰੀ ਚੜਾਈ ਤੋਂ।
ਕੀ ਗੱਲ ਸੁਮਨ, ਅੱਜ ਬਾਹਰ ਕਿਵੇਂ ਬੈਠੀ ਐ ਤੂੰ?
ਉਹ ਤਾਂ ਵੀਰਪਾਲ ਮੈਨੂੰ ਅੰਦਰ ਘਬਰਾਹਟ ਜਿਹੀ ਹੋਈ ਜਾਂਦੀ ਸੀ, ਮੈਂ ਤਾਂ ਹੀ ਬਾਹਰ ਆ ਕੇ ਬਹਿ ਗਈ।
ਕਿਉਂ, ਘਬਰਾਹਟ ਕਾਹਤੋਂ ਹੁੰਦੀ ਸੀ ਤੈਨੂੰ? ਕੀ ਗੱਲ ਐ ਇਹ ਜੀ?
ਉਹ ਤਾਂ ਅੱਜ ਮੈਨੂੰ ਫੋਨ ਆਇਆ ਸੀ, ਕਹਿੰਦੇ ਰੀਲਾਂ ਨਾ ਬਣਾਇਆ ਕਰੋ।
ਅੱਛਾ, ਉਹ ਤੈਨੂੰ ਐਂ ਕਹਿੰਦੇ ਹੋਣੇ ਵੀ ਸ਼ਾਰਟ ਡਰੈਸ ਪਾ ਕੇ ਰੀਲਾਂ ਨਾ ਬਣਾਇਆ ਕਰ।
ਹਾਂ ਵੀਰਪਾਲ, ਕਹਿੰਦੇ ਤਾਂ ਐਂ ਸੀਗੇ।
ਨਾਲੇ ਐਂ ਕਹਿੰਦੇ ਹੋਣੇ ਵੀ ਲਾਈਵ ਹੋ ਕੇ ਗਾਲਾਂ ਨਾ ਕੱਢਿਆ ਕਰ।
ਹਾਂ, ਕਹਿੰਦੇ ਤਾਂ ਐਂ ਸੀ, ਪਰ ਤੈਨੂੰ ਕਿਵੇਂ ਪਤਾ?
ਮੈਨੂੰ ਵੀ ਫੋਨ ਆਇਆ ਸੀ ਉਹਨਾਂ ਦਾ, ਮੈਨੂੰ ਵੀ ਐਂ ਕਹਿੰਦੇ ਸੀ ਉਹ ਵੀ ਤੁਸੀਂ ਇਹੋ ਜਿਹੀਆਂ ਰੀਲਾਂ ਨਾ ਪਾਇਆ ਕਰੋ ਸ਼ਾਰਟ ਕੱਪੜੇ ਪਾ ਕੇ, ਨਾਲੇ ਫੋਨ ਤੇ ਗਾਲਾਂ ਗੂਲਾਂ ਨਾ ਕੱਢਿਆ ਕਰੋ।
ਹਾਂ, ਇਹ ਕਹਿੰਦੇ ਸੀ, ਮੈਨੂੰ ਵੀ ਧਮਕੀ ਦਿੱਤੀ ਹੈ ਵੀ ਤੁਸੀਂ ਐਂ ਰੀਲਾਂ ਨਾ ਪਾਇਆ ਕਰੋ ਗੰਦੀਆਂ, ਨਾ ਤੁਸੀਂ ਗੱਲਾਂ ਕਰਿਆ ਕਰੋ ਲੋਕਾਂ ਨਾਲ। ਕਹਿੰਦੇ ਨਹੀਂ ਫਿਰ ਅਸੀਂ ਕਾਰਵਾਈ ਕਰਾਂਗੇ ਕੋਈ।
ਸੁਮਨ, ਮੈਂ ਵੀ ਤਾਂ ਹੀ ਆਈ ਸੀ ਤੇਰੇ ਕੋਲੇ, ਮੈਨੂੰ ਵੀ ਘਬਰਾਹਟ ਜੀ ਹੋਈ ਜਾਂਦੀ ਸੀਗੀ।
ਤੇਰਾ ਤਾਂ ਵੀਰਪਾਲ ਸਰ ਜੂਗਾ, ਪਰ ਮੇਰਾ ਨਹੀਂ ਸਰਦਾ। ਮੇਰਾ ਤਾਂ ਘਰ ਹੀ ਰੀਲਾਂ ਨਾਲ ਚੱਲਦਾ ਗਾ। ਜੇ ਮੈਨੂੰ ਰੀਲਾਂ ਤੋਂ ਪੈਸੇ ਨਾ ਆਏ, ਫਿਰ ਮੇਰੇ ਘਰੇ ਕਿੱਥੋਂ ਪੈਸੇ ਆਉਣਗੇ? ਜੇ ਮੈਂ ਲੋਕਾਂ ਨਾਲ ਹੁਣ ਲਾਈਵ ਹੋ ਕੇ ਗੱਲਾਂ ਨਾ ਕੀਤੀਆਂ, ਫਿਰ ਮੈਨੂੰ ਲੋਕ ਪਸੰਦ ਕਰਨੋਂ ਹਟ ਜਾਣਗੇ। ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਬਾਹਲੀ ਟੈਨਸ਼ਨ ਹੋਈ ਜਾਂਦੀ ਹੈ।
ਸਹੀ ਗੱਲ ਹੈ ਸੁਮਨ ਤੇਰੀ, ਤੇਰਾ ਤਾਂ ਘਰ ਹੀ ਸੋਸ਼ਲ ਮੀਡੀਆ ਤੇ ਚੱਲਦਾ ਸੀਗਾ। ਜੇ ਤੂੰ ਹੁਣ ਰੀਲਾਂ ਪਾਉਣੀਆਂ ਬੰਦ ਕਰਤੀਆਂ ਤਾਂ ਤੇਰੇ ਘਰ ਦਾ ਗੁਜ਼ਾਰਾ ਕਿਵੇਂ ਹੋਊਗਾ?
ਹੋਰ ਵੀਰਪਾਲ, ਇਹੀ ਟੈਨਸ਼ਨ ਹੋਈ ਪਈ ਹੈ ਮੈਨੂੰ। ਲੋਕਾਂ ਦਾ ਤਾਂ ਕੁਛ ਨਹੀਂ ਜਾਣਾ, ਮੇਰਾ ਰਹਿਣਾ ਕੱਖ ਨਹੀਂ। ਚੱਲ ਕੋਈ ਨਾ, ਫਿਰ ਵੀ ਮੈਂ ਸੋਚੂੰਗੀ ਕੁਛ।
ਸੁਮਨ, ਤੂੰ ਟੈਨਸ਼ਨ ਨਾ ਲੈ, ਸਾਰਾ ਕੁਝ ਠੀਕ ਹੋ ਜੂ, ਪਰ ਮੇਰਾ ਤਾਂ ਸ਼ੌਂਕ ਹੀ ਮਰ ਜੂਗਾ ਰੀਲਾਂ ਬਣਾਉਣ ਦਾ।
ਨਹੀਂ ਮਰਦਾ ਵੀਰਪਾਲ ਤੇਰਾ ਸ਼ੌਂਕ, ਕਿਉਂਕਿ ਤੂੰ ਕਿਹੜਾ ਮੇਰੇ ਵਾਂਗੂ ਸ਼ੋਰਟ ਡਰੈਸ 'ਚ ਵੀਡੀਓ ਪਾਉਂਦੀ ਸੀ? ਤੂੰ ਤਾਂ ਸਿੰਪਲ ਸੂਟ 'ਚ ਹੀ ਪਾਉਂਦੀ ਸੀ, ਤੈਨੂੰ ਥੋੜ੍ਹੀ ਕੁਛ ਕਹਿਣਗੇ ਉਹ।
ਨਹੀਂ ਸੁਮਨ, ਜਿਹੜੀਆਂ ਤੂੰ ਮੈਨੂੰ ਸ਼ਾਰਟ ਡਰੈਸਾਂ ਦਵਾ ਕੇ ਲਿਆਈ ਸੀ ਨਾ, ਮੈਂ ਉਹਨਾਂ 'ਚ ਵੀਡੀਓ ਪਾਈਆਂ ਨੇਗੀਆਂ, ਪਰ ਮੈਂ ਤੈਨੂੰ ਕਲੈਬ ਨਹੀਂ ਕੀਤੀਆਂ। ਮੇਰਾ ਤਾਂ ਸਾਰੀ ਸ਼ੌਂਕ ਮਰ ਜੂਗਾ।
ਅੱਛਾ, ਤੂੰ ਸ਼ੋਰਟ ਕੱਪੜੇ ਪਾ ਕੇ ਵੀਡੀਓ ਬਣਾ ਵੀ ਲਈਆਂ? ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ। ਮੈਨੂੰ ਤਾਂ ਐਂ ਸੀ ਵੀ ਤੂੰ ਕਿਹੜੇ ਰੀਲਾਂ ਬਣਾਈਆਂ ਹੋਣਗੀਆਂ ਹਾਲੇ ਉਹ ਕੱਪੜੇ ਪਾ ਕੇ। ਚੱਲ ਵੀਰਪਾਲ, ਐਵੇਂ ਟੈਨਸ਼ਨ ਨਾ ਲੈ, ਚੱਲ ਅੰਦਰ ਜਾ ਕੇ ਕੋਲਡ ਡਰਿੰਕ ਪੀਂਦੇ ਹਾਂ, ਥੋੜ੍ਹਾ ਜਿਹਾ ਦਿਮਾਗ ਸੈੱਟ ਹੋ ਜਾਊਗਾ, ਐਵੇਂ ਟੈਨਸ਼ਨ ਲਈ ਆ।
ਅੱਛਾ।
ਹਾਂਜੀ ਵੀਰ ਜੀ, ਦੱਸੋ ਮੈਨੂੰ ਕਿਉਂ ਬੁਲਾਇਆ ਗਾ?
ਬੀਬਾ, ਤੈਨੂੰ ਤਾਂ ਬੁਲਾਇਆ, ਤੈਨੂੰ ਅਸੀਂ ਇੱਕ ਵਾਰੀ ਸਮਝਾਇਆ ਸੀ ਫੋਨ ਤੇ ਵੀ ਤੂੰ ਗਲਤ ਵੀਡੀਓ ਪਾਉਣੀਆਂ ਬੰਦ ਕਰ ਦੇ, ਪਰ ਤੂੰ ਉਹ ਹਟੀ ਨਹੀਂ ਹਜੇ।
ਇਸ 'ਚ ਗਲਤ ਕੀ ਹੈ ਵੀਰ ਜੀ? ਮੈਂ ਰੀਲਾਂ ਬਣਾਉਣੀਆਂ, ਪੈਸੇ ਕਮਾਉਣੀ ਆ, ਇਹ 'ਚ ਤੁਹਾਨੂੰ ਕੀ ਤਕਲੀਫ ਆ?
ਭੈਣੇ, ਸਾਨੂੰ ਇਹ ਤਕਲੀਫ ਹੈ ਵੀ ਜਿਹੜੀਆਂ ਤੂੰ ਵੀਡੀਓ ਪਾਉਣੀਆਂ ਨਾ, ਇਹਨਾਂ ਨੂੰ ਦੇਖ ਕੇ ਹੋਰ ਜਵਾਕ ਵਿਗੜ ਰਹੇ ਨੇ, ਇਹਦਾ ਬੁਰਾ ਪ੍ਰਭਾਵ ਪੈ ਰਿਹਾ ਹੋਰ ਜਵਾਕਾਂ ਤੇ।
ਯਾਰ, ਮੇਰੀਆਂ ਰੀਲਾਂ ਇੰਨੀਆਂ ਮਾੜੀਆਂ ਵੀ ਨਹੀਂ ਹੁੰਦੀਆਂ।
ਭੈਣ, ਮੂੰਹ ਸੰਭਾਲ ਕੇ ਗੱਲ ਕਰ, ਮੈਂ ਤੇਰਾ ਯਾਰ ਨਹੀਂ, ਮੈਂ ਤੇਰਾ ਭਰਾ, ਤੂੰ ਮੇਰੀ ਭੈਣ ਹੈ। ਪਹਿਲਾਂ ਆਹ ਸਿਰ ਤੇ ਚੁੰਨੀ ਲੈ, ਸਿਰ ਢੱਕ ਕੇ ਗੱਲ ਕਰ ਸਾਡੇ ਨਾਲ।
ਹਾਂਜੀ ਵੀਰ ਜੀ, ਦੱਸੋ ਹੁਣ ਮੈਂ ਕੀ ਕਰਾਂ?
ਅੱਜ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਗੰਦ ਪਾਇਆ, ਪਹਿਲਾਂ ਤਾਂ ਇਹਨੂੰ ਡਿਲੀਟ ਕਰੋ, ਇਹ ਤੋਂ ਬਾਅਦ ਇਹਨੂੰ ਪਾਉਣਾ ਬੰਦ ਕਰੋ।
ਜੇ ਵੀਰ ਜੀ ਰੀਲਾਂ ਨਾ ਪਾਈਆਂ ਮੈਂ, ਮੇਰਾ ਘਰ ਕਿਵੇਂ ਚੱਲੂ? ਇਹਨਾਂ ਰੀਲਾਂ ਕਰਕੇ ਮੇਰਾ ਘਰ ਚੱਲਦਾ ਗਾ।
ਬੀਬਾ, ਜਿਹੜੀਆਂ ਹੋਰ ਘਰਾਂ ਦੇ ਬੁੜੀਆਂ ਨੇ, ਉਹਨਾਂ ਦਾ ਘਰ ਕਿਵੇਂ ਚੱਲਦਾਗਾ? ਉਹਨਾਂ ਰੀਲਾਂ ਸਿਰ ਤੇ ਘਰ ਚੱਲਦਾਗਾ। ਹੋਰ ਕੰਮ ਬਥੇਰੇ ਨੇ, ਤੂੰ ਉਹ ਕਰ।
ਵੀਰ ਜੀ, ਮੈਨੂੰ ਇਸ ਤੋਂ ਇਲਾਵਾ ਹੋਰ ਕੋਈ ਕੰਮ ਆਉਂਦਾ ਵੀ ਨਹੀਂ ਹੈਗਾ। ਫਿਰ ਰੀਲਾਂ ਬਣਾਉਣ 'ਚ ਹਰਜ ਵੀ ਕੀ ਹੈਗਾ? ਪੰਜਾਬ 'ਚ ਹੋਰ ਵੀ ਬਹੁਤ ਕੁਝ ਹੋਈ ਜਾਂਦਾ ਹੈਗਾ, ਉਹਨਾਂ ਨੂੰ ਤਾਂ ਤੁਸੀਂ ਰੋਕਦੇ ਨਹੀਂ, ਮੈਨੂੰ ਤੁਸੀਂ ਰੋਕਣ ਆ ਗਏ।
ਰੋਕਾਂਗੇ ਭਾਈ, ਉਹਨਾਂ ਨੂੰ ਵੀ ਰੋਕਾਂਗੇ, ਪਹਿਲਾਂ ਤੈਨੂੰ ਰੋਕਣ ਆਇਆ।
ਠੀਕ ਹੈ ਵੀਰ ਜੀ, ਮੈਂ ਆਪਦੇ ਰੀਲਾਂ ਪਾਉਣੀਆਂ ਬੰਦ ਕਰ ਦਿੰਦੀ ਹਾਂ। ਤੁਹਾਨੂੰ ਲੱਗਦਾ ਹੀ ਪੰਜਾਬ ਸੁਧਰ ਜੂਗਾ ਮੇਰੇ ਨਾ ਵੀਡੀਓ ਪਾਉਣ ਕਰਕੇ?
ਗੱਲ ਸੁਣ ਬੀਬਾ, ਪੰਜਾਬ ਸੁਧਰੇ ਚਾਹੇ ਨਾ ਸੁਧਰੇ, ਠੀਕ ਆ? ਜੇ ਤੂੰ ਵੀਡੀਓ ਪਾਉਣਾ ਨਾ ਹਟੀ ਨਾ, ਤਾਂ ਤੈਨੂੰ ਚੰਗੀ ਤਰ੍ਹਾਂ ਸੁਧਾਰ ਕੇ ਜਾਵਾਂਗੇ।
ਦੇਖ ਭੈਣੇ, ਇਹ ਸਾਡੀ ਆਖਰੀ ਵਾਰਨਿੰਗ ਹੈ। ਇਹ ਤੋਂ ਬਾਅਦ ਅਸੀਂ ਤੈਨੂੰ ਕੋਈ ਫੋਨ ਨਹੀਂ ਕਰਦੇ, ਕੋਈ ਤੈਨੂੰ ਸੁਨੇਹਾ ਨਹੀਂ ਲਾਉਂਦੇ ਵੀ ਤੂੰ ਵੀਡੀਓ ਪਾਉਣੀਆਂ ਬੰਦ ਕਰ ਦੇ। ਇਹ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਸਿੱਧੀ।
ਠੀਕ ਹੈ ਵੀਰ ਜੀ, ਮੈਂ ਆਪਦੇ ਰੀਲਾਂ ਪਾਉਣੀਆਂ ਬੰਦ ਕਰ ਦੂੰਗੀ।
ਤੂੰ ਸੁਧਰ ਜਾ, ਅਸੀਂ ਸੁਧਾਰਨ ਲੱਗੇ ਟਾਈਮ ਨਹੀਂ ਲਾਉਣਾ।
ਠੀਕ ਹੈ ਵੀਰ ਜੀ, ਮੈਂ ਆਪਦੇ ਗੰਦੇ ਰੀਲਾਂ ਪਾਉਣੀਆਂ ਬੰਦ ਕਰ ਦੂੰਗੀ।
ਬੜੀ ਸੋਹਣੀ ਵੀਡੀਓ ਚੱਲੀ ਜਾਂਦੀ ਹੈ ਯਾਰ।
ਸਰ।
ਹਾਂ ਗੁਰੀ।
ਮੈਂ ਤੁਹਾਡੇ ਨਾਲ ਇੱਕ ਪਰਸਨਲ ਗੱਲ ਕਰਨੀ ਸੀ।
ਆ ਬੈਠ।
ਜਨਾਬ, ਮੈਂ ਤੁਹਾਡੇ ਨਾਲ ਐਂ ਗੱਲ ਕਰਨੀ ਸੀ, ਸੋਸ਼ਲ ਮੀਡੀਆ 'ਤੇ ਜਿਹੜੇ ਆਹ ਇਨਫਲੂਐਂਸਰ ਜੇ ਗੰਦ ਪਾਉਂਦੇ ਨੇਗੇ, ਇਹਨਾਂ ਦੇ ਖਿਲਾਫ ਕੁਝ ਕੁ ਬੰਦੇ ਖੜ੍ਹੇ ਹੋਏ ਨੇ ਜਿਹਨਾਂ ਨੇ ਦਸਤਾਰਾਂ ਸਜਾਈਆਂ ਹੋਈਆਂ ਨੇ ਅਤੇ ਉਹ ਕਹਿੰਦੇ ਸਾਡੇ ਧਰਮ ਵਿੱਚ ਇਹ ਕੁਛ ਨਹੀਂ ਚੱਲੂਗਾ ਅਤੇ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ, ਉਹਨਾਂ ਦੀ ਕਾਰਵਾਈ ਸਿੱਧੀ ਅਸੀਂ ਆਪ ਕਰਾਂਗੇ। ਉਹਨਾਂ ਨੇ ਆਪ ਜ਼ਿੰਮੇਵਾਰੀ ਲਿੱਤੀ ਹੈ।
ਉਹ ਕੌਣ ਲੋਕ ਨੇ ਯਾਰ ਗੁਰੀ? ਮੈਂ ਤਾਂ ਨਹੀਂ ਸੁਣਿਆ ਤੇ ਨਹੀਂ ਦੇਖਿਆ ਹੈਗਾ।
ਨਾਲੇ ਜਨਾਬ, ਪ੍ਰਸ਼ਾਸਨ ਨੂੰ ਵੀ ਲਾਹਨਤਾਂ ਪੈ ਰਹੀਆਂ ਨੇ, ਉਹਨਾਂ ਦਾ ਕੰਮ ਉਹ ਆਪ ਕਰੀ ਜਾਂਦੇ ਨੇ।
ਪ੍ਰਸ਼ਾਸਨ ਨੂੰ ਲਾਹਨਤਾਂ ਪੈ ਰਹੀਆਂ ਨੇ, ਸਰਕਾਰ ਨੂੰ ਕਿਉਂ? ਕੌਣ ਲੋਕ ਨੇ ਯਾਰ? ਮੈਨੂੰ ਅਸਲ ਦੇ ਵਿੱਚ ਦੱਸ ਨਾ ਵੀ ਗੱਲ ਕੀ ਹੈਗੀ।
ਜਨਾਬ, ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮਾਜ ਸੁਧਾਰਨ ਦਾ ਕਦਮ ਚੁੱਕਿਆ ਹੋਇਆ ਗਾ। ਨਾਲੇ ਇਹ ਕਹਿੰਦੇ ਨੇ ਅਸੀਂ ਸਮਾਜ 'ਚ ਗੰਦ ਨਹੀਂ ਪੈਣ ਦੇਣਾ।
ਇਹਨਾਂ ਨੇ ਕਦਮ ਨਹੀਂ, ਮੈਨੂੰ ਤਾਂ ਐਂ ਲੱਗਦਾ ਇਹਨਾਂ ਨੇ ਤਾਂ ਠੇਕੇ ਹੀ ਲੈ ਲਿਆ ਸਮਾਜ ਸੁਧਾਰਨ ਦਾ। ਇਹ ਉਹ ਲੋਕ ਨੇ ਜਿਹੜੇ ਪਹਿਲਾਂ ਚਿੱਟਿਆਂ ਦੇ ਮਗਰ ਪਏ ਹੋਏ ਸੀ।
ਹਾਂ ਜਨਾਬ, ਇਹ ਉਹੀ ਲੋਕ ਨੇ।
ਚੱਲ ਕੋਈ ਨਾ, ਕਰਦੇ ਆ ਕੁਛ ਨਾ ਕੁਛ।
ਚੱਲ ਠੀਕ ਹੈ ਜਨਾਬ, ਮੈਂ ਚੱਲਦਾ।
ਚੱਲ ਠੀਕ ਹੈ ਗੁਰੀ, ਚੰਗਾ।
ਸੁਮਨ ਪੁੱਤ, ਪੁੱਤ ਬਣ ਕੇ ਗੰਡੇ ਕੱਟ ਦੇ।
ਮੈਥੋਂ ਨੀ ਮੰਮੀ ਕੱਟੇ ਜਾਂਦੇ ਗੰਡੇ ਗੁੰਡੇ, ਮੈਂ ਤਾਂ ਆਪਦੀ ਰੀਲ ਬਣਾਈ ਜਾਂਦੀ ਆ।
ਸਾਰਾ ਦਿਨ ਰੀਲਾਂ ਹੀ ਬਣਾਈ ਜਾਵੇਂਗੀ, ਕਦੇ ਕੋਈ ਦਾਲ ਪਾਣੀ ਦਾ ਵੀ ਕਰ ਲਿਆ ਕਰ।
ਨਾ ਹੁਣ ਮੰਮੀ ਇਹ ਕੰਮ ਮੈਂ ਕਰੂੰਗੀ? ਮੇਰੇ ਸਿਰ ਤੇ ਹੀ ਘਰ ਚੱਲਦਾ ਹੈਗਾ। ਜੇ ਮੈਂ ਰੀਲਾਂ ਨਾ ਪਾਈਆਂ ਫਿਰ ਕਿਵੇਂ ਘਰ ਚੱਲੂਗਾ ਆਪਣਾ? ਮੇਰੇ ਤੋਂ ਨਹੀਂ ਮੰਮੀ ਇਹ ਕੰਮ ਹੁੰਦੇ। ਆ ਜਿਹੜੇ ਪੈਸੇ ਆਉਂਦੇ ਨੇ ਮੇਰੇ ਸਿਰ ਤੇ ਹੀ ਆਉਂਦੇ ਨੇ, ਆਪੇ ਹੀ ਕਰ ਲਓ ਆਪਦੇ ਕੰਮ।
ਉਹ ਤਾਂ ਪੁੱਤ ਮੈਨੂੰ ਪਤਾ ਹੈਗਾ ਵੀ ਤੂੰ ਕਿਵੇਂ ਪੈਸੇ ਕਮਾਉਣੀ ਹੈ, ਪਰ ਹੁਣ ਤੂੰ ਮਾੜਾ ਮੋਟਾ ਘਰ ਦਾ ਰੋਟੀ ਟੁੱਕ ਵੀ ਕਰ ਲਿਆ ਕਰ। ਮੇਰੇ ਗੋਡੇ ਗਿੱਟੇ ਦੁਖਦੇ ਨੇ, ਮੈਥੋਂ ਹੁੰਦਾ ਨਹੀਂ ਸਾਰਾ ਕੰਮ ਹੈ। ਚੱਲ ਮੈਂ ਝਾੜੂ ਪੋਚੇ ਤਾਂ ਮੈਂ ਕਰ ਲੈਨੀ ਆ, ਵੀ ਇੰਨਾ ਕੁ ਕੰਮ ਤਾਂ ਤੂੰ ਕਰ ਲਿਆ ਕਰ, ਰੋਟੀ ਟੁੱਕ ਤਾਂ ਕਰ ਹੀ ਲਿਆ ਕਰ ਤੂੰ।
ਜਦ ਮੰਮੀ ਤੁਸੀਂ ਸਾਰਾ ਕੰਮ ਕਰ ਲੈਂਦੇ ਹੋ ਝਾੜੂ ਪੋਚੇ ਦਾ, ਫਿਰ ਰੋਟੀ ਵੀ ਨਹੀਂ ਬਣਾ ਸਕਦੇ? ਨਾਲੇ ਮੇਰਾ ਮੇਕਅਪ ਕੀਤਾ ਹੁੰਦਾਗਾ, ਐਵੇਂ ਗਰਮੀ 'ਚ ਸਾਰਾ ਹੀ ਉਤਰ ਜੂਗਾ, ਐਵੇਂ ਚੁੱਲ੍ਹੇ 'ਚ ਬਾੜ ਦਿੰਦੇ ਹੋਗੇ।
ਤੈਨੂੰ ਤਾਂ ਪੁੱਤ ਸਰ ਗਿਆ ਜਵਾਬ ਦੇ ਕੇ, ਹੁਣ ਮੈਨੂੰ ਤਾਂ ਅੰਨ ਥੱਪਣਾ ਹੀ ਪਊਗਾ, ਢਿੱਡ ਭਰੇ ਬਿਨਾਂ ਤਾਂ ਨਹੀਂ ਸਰਦਾ ਹੈਗਾ। ਮੈਂ ਤਾਂ ਕਰਦੀ ਆ ਜਾ ਕੇ ਕੰਮ।